ਕੱਲ ਸ਼ਾਮ ਪੰਜ ਵਜੇ ਤੱਕ ਬਾਈ ਆਪਣੀ ਇਹ ਸਾਡੀ ਜਰਨਲ ਸੀ ਸੀਟ, ਇਹਨਾਂ ਨੇ ਪੈਸੇ ਪੂਏ ਕੁਝ ਵੀ ਕਰਿਆ ਆਪਾਂ ਨੂੰ ਨਹੀਂ ਪਤਾ, ਪਰ ਇਹਨਾਂ ਨੇ ਬਾਈ ਸਾਡੀ ਇਹ ਕਰਾਈ ਆ
ਲੋਕ ਸਭਾ ਕਰਾਈ ਆ ਯਾਰ। ਚਲੋ ਅਸੀਂ ਕਹਿੰਦੇ ਆ ਸਾਡੇ ਦਿਮਾਗ 'ਚ ਫਰਕ ਨਹੀਂ, ਸਾਰੇ ਆਮ ਹੋਈ ਆ, ਇਹ ਵਹਿਬਤ ਹੋਈ ਆ। MLA ਤਾਂ ਭੱਜ ਗਿਆ, ਘਰੋਂ ਆਏ ਤੜਕੇ ਗਿਆ ਸੀ, ਉੱਥੇ ਗਿਆ ਮੈਂ ਵੀ ਗੋਡੇ ਰਗੜਦਾ, ਗਰਦ ਪੱਟ ਗਿਆ। ਦੱਸੋ ਸੁਣ ਲੱਗ ਗਿਆ ਆਪ ਆਪ ਤਾਂ ਸੜਕ ਤੇ ਬੈਠੇ ਆ।
ਫਿਰ ਸੁਣੂ ਕੌਣ ਤੁਹਾਡੀ? ਸੁਣਨੀ ਆ ਜੀ, ਬੈਠੇ ਆ ਇੱਥੇ। ਜਦੋਂ MLA ਸਾਹਿਬ ਦੇ ਘਰੇ ਗਏ ਆ, ਸਾਨੂੰ ਗੇਟ ਨਹੀਂ ਖੋਲਿਆ। ਅਸੀਂ ਛੇ ਸੌ ਵੋਟ ਵਧਾਉਣ ਵਾਲਾ ਪਿੰਡ ਲਹਿਰਾ ਬੇਗਾ ਆਮ ਆਦਮੀ ਪਾਰਟੀ ਦੀ, ਤੇ ਅਸੀਂ ਉੱਥੇ ਧੱਕੇ ਖਾਂਦੇ ਤੁਰੇ ਫਿਰਦੇ ਹਾਂ।
ਜ਼ਾਹਿਰ ਹੈ ਜੀ, ਮਤਲਬ ਰਾਜਨੀਤੀ ਦੀ ਭੇਟ ਚੜਿਆ ਇਹ ਮੁੱਦਾ ਜੀ, ਇਸੇ ਗੱਲਾਂ ਤੋਂ ਹੀ ਆਉਂਦਾ।
ਸਾਡੇ ਪਿੰਡੋਂ ਵੋਟਾਂ ਵਧੀਆਂ ਆਮ ਆਦਮੀ ਪਾਰਟੀ ਦੀਆਂ, ਅਸੀਂ ਸਾਰੇ ਅਸੀਂ ਬੰਦੇ ਮੂਹਰੇ ਹੋ ਕੇ ਕਿਹਾ ਵੀ ਆਮ ਆਦਮੀ ਦੀ ਸਰਕਾਰ ਬਣੇ, ਅੱਜ ਅਸੀਂ ਪਿੱਟੀ ਜਾਂਦੇ ਆ। ਕੀ ਗੱਲ ਆ ਵੀ MLA ਨੇ ਸਾਡੇ ਡੱਕਾ ਹੀ ਨਹੀਂ ਕਰਿਆ ਇੱਥੇ।
ਜਦੋਂ ਅਸੀਂ ਸ਼ੁਰੂ ਸ਼ੁਰੂ ਚ ਚੱਲੇ ਨਾ, ਸਾਨੂੰ ਚਿਹੜਾ ਕਰਦੇ ਸੀ ਲੋਕ ਵੀ ਯਾਰ ਤੁਸੀਂ ਇਹ ਆ ਗਏ ਵੱਡੇ, ਕੋਈ ਕੇਜਰੀਵਾਲ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ। ਹੁਣ ਉਹਨਾਂ ਤੋਂ ਜਦੋਂ ਸਾਡਾ ਟਾਈਮ ਆਇਆ ਸੀ, ਹੁਣ ਸਾਡੀ ਸੁਣੀ ਨਹੀਂ ਗਈ, ਬਹੁਤ ਦੁੱਖ ਹੁੰਦਾ ਬਾਈ।
ਵਾਰਡਾਂ ਦੇ ਵਿੱਚ ਵੀ ਤੋੜ ਫੋੜ ਕਰੀ ਹੈ ਜੀ, ਭਾਈਚਾਰਕ ਸਾਂਝ ਖਰਾਬ ਕਰਨ ਖਾਤਰ।
ਜਿੱਥੋਂ ਕਿ ਪਤਾ ਲੱਗਦਾ ਸੀ ਵੀ ਇਹ ਬੰਦਾ ਪੰਚ ਜਿੱਤੂਗਾ, ਉੱਥੋਂ ਉਸ ਵਾਰਡ ਚੋਂ ਕੱਢ ਕੇ ਹੋਰ ਵਾਰਡ 'ਚ ਪਾਇਆ ਗਿਆ। ਇਹ ਮੁੰਡਾ ਖੁਦ ਹੈ, ਇਹਦਾ ਮਤਲਬ ਵੀ ਵਾਰਡ ਚੋਂ ਅਗਲੇ ਪਿਛਲੇ ਘਰ ਸਾਰੇ ਵਿੱਚ ਹੈ, ਇਹਨੂੰ ਇਕੱਲੇ ਨੂੰ ਮਤਲਬ ਤਿੰਨ ਵੋਟਾਂ ਇਹਦੀਆਂ ਨੂੰ ਪਾਸੇ ਮਾਰਿਆ। ਐਮਪੀ ਦੀ ਮਤਲਬ ਜਿਹੜੀ ਇਲੈਕਸ਼ਨ ਹੋਏ ਨੇ ਉਦੋਂ ਉਸ ਵਾਰਡ 'ਚ ਵੋਟ ਪਾ ਕੇ ਹਟੇ, ਹੁਣ ਉਸ ਵਾਰਡ 'ਚ ਇਹਦੀ ਵੋਟ ਹੈ ਨਹੀਂ।
ਕਹਿੰਦੇ ਵੀ ਇਹਨਾਂ ਨੇ ਜਾਣਬੁੱਝ ਕੇ ਕਰਵਾਇਆ ਨਾ।
ਜਾਣਬੁੱਝ ਕੇ ਕਿਵੇਂ ਹੋ ਜੂਗਾ, ਮੈਨੂੰ ਦੱਸੋ।
ਮੈਂ ਮੈਂ ਤਾਂ ਉਹੀ ਪੁੱਛ ਰਿਹਾ ਜੀ, ਉਹ ਇਲਜ਼ਾਮ ਆ ਉਹਨਾਂ ਦਾ, ਮੈਂ ਤਾਂ ਹੀ ਜਵਾਬ ਲੈ ਰਿਹਾ ਤੁਹਾਡੇ ਤੋਂ।
ਦੇਖੋ ਜੀ, ਜਿੰਨੇ ਮੂੰਹ ਉਨੀਆਂ ਗੱਲਾਂ। ਮੈਂ ਤਾਂ ਕੱਲ ਵੀ ਉਹਨਾਂ ਨੂੰ ਮਿਲੇ ਸੀ, ਅਮਨ ਸਾਹਿਬ ਵੀ ਮਿਲੇ ਸੀਗੇ ਜਨਰਲ ਵਾਸਤੇ, ਡੀ ਸਾਹਿਬ ਨੂੰ ਕੱਲ ਵੀ ਮਿਲੇ ਸੀਗੇ, WhatsApp ਵੀ ਕੀਤਾ ਉਹਨਾਂ ਨੂੰ ਕਿ ਲਹਿਰਾ ਬੇਗਾ ਜਨਰਲ ਹੋਣੀ ਚਾਹੀਦੀ ਹੈ।
ਅਸੀਂ ਜੀ ਐਸਸੀ ਕੈਟਾਗਰੀ ਦੇ ਵਿੱਚ ਆਉਂਦੇ ਆ, ਜਨਰਲ ਕੈਟਾਗਰੀ ਦੇ ਵਿੱਚ ਆਉਂਦੇ ਆ। ਅਸੀਂ ਪਿੰਡ ਦੀ ਏਕਤਾ ਚਾਹੁੰਦੇ ਆ, ਅਸੀਂ ਨਹੀਂ ਚਾਹੁੰਦੇ ਸਾਡੇ ਕੋਈ ਦਫਾੜ ਪਵੇ। ਤੇ ਦਫਾੜ ਸਾਡੇ ਜਿਹੜੇ ਪਿੰਡ ਦੇ ਸ਼ਰਾਰਤੀ ਅਨਸਰ ਆ ਉਹਨਾਂ ਨੇ ਪਵਾਈ ਆ ਜਾਣ ਬੁੱਝ ਕੇ। ਜਾਂ ਤਾਂ ਐਂ ਕਹ ਲਓ ਵੀ ਇਹਨੂੰ ਨਹੀਂ ਚਾਹੁੰਦੇ, ਜਾਂ ਐਂ ਕਹ ਲਓ ਵੀ ਇਹਨੂੰ ਨਹੀਂ ਚਾਹੁੰਦੇ। ਦਫਾੜ ਉਹਨਾਂ ਨੇ ਇਕੱਲੇ ਪਿੰਡ ਦੇ ਵਿੱਚ ਨਹੀਂ, ਸਾਡੇ ਦੋਨੇ ਧਿਰਾਂ ਦੇ ਵਿੱਚ ਹੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਆਪਸ ਵਿੱਚ ਪਾਟਣ, ਪਰ ਅਸੀਂ ਇਹ ਚਾਹੁੰਦੇ ਅਸੀਂ ਨਹੀਂ ਪਾਟਦੇ।
ਇਹ ਪਿੰਡ ਦੀ ਆਵਾਜ਼ ਆ ਵੀ ਇਹ ਰਾਜਨੀਤਿਕ ਦੇ ਹਿਸਾਬ ਨਾਲ ਪਿੰਡ ਨਾਲ ਖੇਡਿਆ ਗਿਆ। ਜੇ ਵਿਹੜੇ ਨਾਲ ਅਧਿਕਾਰ ਹੈ, ਉਹਨਾਂ ਦਾ ਹੱਕ ਬਣਦਾ। ਅਸੀਂ ਸਾਰੇ ਸਰਬਸੰਮਤੀ ਨਾਲ ਦੋਨਾਂ 'ਚ ਵਿਹੜਿਆਂ 'ਚ ਜਿਹੜਾ ਵੀ ਕੋਈ ਹੋਊਗਾ ਉਹਨਾਂ ਨੂੰ ਵੋਟਾਂ ਪਾਵਾਂਗੇ, ਪਰ ਇਹ ਇੱਥੇ ਰਾਜਨੀਤਿਕ ਨਹੀਂ ਹੋਣ। ਇਹ ਮੈਂ ਭਗਵੰਤ ਮਾਨ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਵੀ ਆਹ ਲਹਿਰੇ ਬੇਗੇ ਦਾ ਜਿਹੜਾ ਨੈਸ਼ਨਲ ਹਾਈਵੇ ਇਹਨੂੰ ਦੇਖੇ ਵੀ ਆਹ ਆਹ ਰਾਜਨੀਤੀ ਨਾਲੋਂ ਅਸੀਂ ਐਵੇਂ ਚੰਗੇ।
ਸਾਨੂੰ ਦਿਨ ਰਾਤ ਦਾ ਭਾਵੇਂ ਪੱਕਾ ਮੋਰਚਾ ਲਾਉਣਾ ਪਈ ਜੀ, ਬੈਠਾਂਗੇ। ਨਹੀਂ ਅਸੀਂ ਵੋਟਾਂ ਵੋਟਾਂ ਦਾ ਬਾਈਕਾਟ ਕਰਾਂਗੇ। ਅਸੀਂ ਲਿਖ ਕੇ ਵੀ ਦੇਵਾਂਗੇ ਇਲੈਕਸ਼ਨ ਕਮਿਸ਼ਨ ਨੂੰ ਵੀ ਸਾਡੇ ਪਿੰਡ ਚੋਣ ਅਮਲਾ ਨਾ ਭੇਜਿਆ ਜਾਵੇ, ਅਸੀਂ ਵੋਟ ਨਹੀਂ ਪਾਉਂਦੇ।
ਆਮ ਆਦਮੀ 'ਚ ਡਟ ਕੇ ਵੋਟਾਂ ਪਵਾਈਆਂ ਬਹੁਤ ਜ਼ੋਰ ਨਾਲ ਹੈਂਡੀਕੈਪਟਾਂ ਮੈਂ। ਹਾਂ ਅੱਛਾ, ਆਹ ਹੁਣ ਕੰਮ 'ਚ ਸਾਡਾ ਪਿੰਡ ਬਲੀ ਦਾ ਬੱਕਰਾ ਬਣਾਤਾ ਇਹ ਸਿਆਸੀ ਲੋਕਾਂ ਨੇ। ਸਾਡਾ ਇੱਕ ਪਿੰਡ ਸਾਰੇ ਇੱਕ ਮੁਰੀ ਲੰਘਦਾ ਨਾ, ਸਾਨੂੰ ਕੋਈ ਵਿਹੜੇ ਵਾਲੇ ਨਾ ਵਿਚਾਰੇ ਨਾ, ਸਾਡਾ ਭਾਈਚਾਰਾ। ਅਸੀਂ ਅਸੀਂ ਇਹ ਅੱਗ ਨੂੰ ਕਹਿੰਦੇ ਵੀ ਅੱਗ ਕਿਉਂ ਪਾਈ ਆ, ਸਾਨੂੰ ਇਹ ਚਾਨਣ ਕੀਤਾ ਜਾਵੇ ਕਿਹਨੇ ਕਰਾਇਆ ਕਿਹਨੇ ਕੀਤਾ।
ਅਕਾਲੀ ਦਲ ਨੂੰ ਛੱਡ ਕੇ ਮਤਲਬ ਵੀ ਆਮ ਆਦਮੀ ਚ ਹੋਇਆ, ਸਾਡੀ ਕਿੰਨੀ ਕੁ ਸੁਣਵਾਈ ਹੋਈ? ਨਹੀਂ ਹੁੰਦੀ ਜੀ। ਸਾਨੂੰ ਟਾਈਮ ਦੇ ਕੇ MLA ਪਰਸੋਂ ਘਰੋਂ ਨਿਕਲ ਗਿਆ ਪਹਿਲਾਂ।
ਕਹਿੰਦੇ ਸਾਡੀ ਕੋਈ ਪੁੱਛ ਗਿੱਛ ਹੀ ਨਹੀਂ ਸਰ MLA ਸਾਹਿਬ ਨੇ ਕੀਤੀ।
ਜਦੋਂ ਘਰੇ ਕੋਈ ਹੈ ਹੀ ਨਹੀਂਗਾ, ਮਿਲੂ ਕੌਣ ਦੱਸੋ? ਘਰੇ ਕੋਈ ਹੈ ਹੀ ਨਹੀਂ
ਜੀ। ਫੋਨ ਤੇ ਇਸ ਮਾਮਲੇ ਦੇ ਵਿੱਚ ਗੱਲਬਾਤ ਕੋਈ MLA ਸਾਹਿਬ ਦੇ ਨਾਲ ਹੋਈ?
ਫੋਨ ਤੇ ਸਾਹਿਬ ਨੇ ਉਹਨਾਂ ਨੂੰ ਕਿਹਾ ਜੀ, ਕਹਿੰਦੇ ਸੀ ਡੀ ਸਾਹਿਬ ਨਾਲ ਗੱਲ ਕਰਦੇ ਹੈਗੇ।
Bathinda Barnala main highway ਤੇ ਇਸ ਵੇਲੇ ਅਸੀਂ ਆ, ਪਿੰਡ ਲਹਿਰਾ ਬੇਗਾ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਰੋਸ ਪ੍ਰਦਰਸ਼ਨ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਆ। ਪਿੰਡ ਵਾਲਿਆਂ ਦਾ ਇਹ ਇਲਜ਼ਾਮ ਆ ਕਿ ਰਾਤ ਤੱਕ ਸਾਡਾ ਪਿੰਡ ਜਿਹੜਾ ਉਹ ਜਨਰਲ ਸੀ, ਪਰ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਰਿਜ਼ਰਵ ਕੀਤਾ ਗਿਆ ਹੈ। ਪਿੰਡ ਵਾਸੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਦੇ ਵਜੋਂ ਰੋਡ ਜਿਹੜਾ ਹੈਗਾ ਮੇਨ ਰੋਡ ਉਹ ਜਾਮ ਕੀਤਾ ਗਿਆ। ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਾਂਗੇ। ਕੀ ਕਾਰਨ ਆ ਜੀ ਮੇਨ ਕਿ ਪੂਰਾ ਪਿੰਡ ਅੱਜ ਸੜਕਾਂ ਤੇ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵੀ ਤੁਹਾਡਾ ਧੰਨਵਾਦ ਆ ਆਰਬੀਐਨ ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਡੀਸੀ ਸਾਹਿਬ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀ ਹੈ। ਸਾਡਾ ਸਾਡੇ ਜਿਹੜਾ ਮੰਨ ਲਓ ਵੀ ਕੈਂਡੀਡੇਟ ਦੋ ਹੈ, ਇੱਕ ਮੁੰਡਾ ਗੁਰਬਖਸ਼ ਸਿੰਘ ਆ, ਦੂਜਾ ਮੁੰਡਾ ਜੱਸਾ ਹੈ। ਕੈਂਡੀਡੇਟ ਦੋਨੇ ਬਰਾਬਰ ਬਰਾਬਰ ਖੜੇ ਆ। ਭਾਈਚਾਰੇ ਦੇ ਤੌਰ ਤੇ ਵੋਟ ਤੇ ਅਸੀਂ ਲੜ ਰਹੇ ਆ, ਨਾ ਕਿ ਕਿਸੇ ਵਿਰੋਧਤਾ ਦੇ ਹਿਸਾਬ ਨਾਲ। ਜਿਹੜੀ ਰਾਜਨੀਤਿਕ ਮੰਨ ਲਓ ਜਾਂ ਕਿਸੇ ਵੀ ਹਿਸਾਬ ਨਾਲ ਕਿਸੇ ਬੰਦੇ ਨੇ ਗਲਤੀ ਕਰੀ ਹੈ, ਅਸੀਂ ਡੀਸੀ ਸਾਹਿਬ ਨੂੰ ਇੱਕੋ ਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਉਹ ਬੰਦੇ ਦਿੱਤੇ ਜਾਣ ਪਿੰਡ ਦੇ ਵਿੱਚ, ਜਿਹੜਾ ਸਾਡੇ ਸਾਰੇ ਪਿੰਡ ਦਾ ਮੰਨ ਲਓ ਵੀ ਥਵਾਕ ਹੈ, ਜਿਹੜਾ ਪਿਆਰ ਦਾ ਇੱਕ ਹੈ, ਉਹ ਜਿਹੜੇ ਬੰਦੇ ਸਾਡੇ ਪਿੰਡ ਦਾ ਪਿਆਰ ਦਾ ਏਕਾ ਤੋੜ ਰਹੇ ਆ, ਸਾਡੀ ਡੀਸੀ ਸਾਹਿਬ ਨੂੰ ਮੰਗ ਹੈ ਵੀ ਉਹ ਸਾਡੇ ਬੰਦੇ ਸਾਹਮਣੇ ਕਰੇ ਜਾਣ, ਅਸੀਂ ਧਰਨਾ ਹੁਣ ਚੱਕ ਲੈਂਦੇ।
ਕੌਣ ਕਰ ਰਿਹਾ? ਤੁਹਾਨੂੰ ਕੀ ਸ਼ੱਕ ਆ? ਜਿਵੇਂ ਤੁਸੀਂ ਕਹਿੰਦੇ ਰਾਜਨੀਤੀ ਕਿਸੇ ਨੇ ਕਰੀ ਹੋ ਸਕਦੀ, ਕੌਣ ਕਰ ਸਕਦਾ ਰਾਜਨੀਤੀ?
ਦੇਖੋ ਜੀ, ਜਿਹੜੀ ਰਾਜਨੀਤਿਕ ਬੰਦਿਆਂ ਨੂੰ ਆਪਾਂ ਬਾਈ ਫੇਸ ਆਪਾਂ ਨਹੀਂ ਕਹਿ ਸਕਦੇ, ਬਾਈ ਫੇਸ ਉਹਨਾਂ ਦਾ ਆਪਾਂ ਨਾਮ
ਉਹ ਤਾਂ ਹੁੰਦਾ ਨਾ ਕਿ ਕੀ ਕਿਹਦੇ ਵੱਲੋਂ ਕਰੀ ਹੋ, ਤੁਹਾਨੂੰ ਕੀ ਸ਼ੱਕ ਤਾਂ ਹੁੰਦਾ ਕਿਉਂ, ਕੀ ਕਾਰ ਕਿਉਂ ਰਾਜਨੀਤੀ ਕਰੂਗਾ, ਕੌਣ ਕਰੂਗਾ, ਕਿਹਦਾ ਕੋਈ ਲਾਗਾ ਦੇਗਾ ਤੁਹਾਡੇ ਪਿੰਡ?
ਇਹ ਦੇਖੋ ਜੀ, ਜਿਹੜੀਆਂ ਆਮ ਪਿੰਡਾਂ ਦੇ ਵਿੱਚ ਗੱਲਾਂ ਹੁੰਦੀਆਂ, ਜੇ ਅੱਜ ਅਕਾਲੀਆਂ ਦੀ ਸਰਕਾਰ ਹੁੰਦੀ ਤਾਂ ਅਕਾਲੀਆਂ ਦਾ ਨਾਂ ਲੱਗਣਾ ਸੀ, ਜੇ ਅੱਜ ਕਾਂਗਰਸ ਦੀ ਸਰਕਾਰ ਹੁੰਦੀ ਤਾਂ ਕਾਂਗਰਸ ਦਾ ਨਾਂ ਲੱਗਣਾ ਸੀ, ਜੇ ਅੱਜ ਆਮ ਆਦਮੀ ਪਾਰਟੀ ਹੈ, ਇਹ ਤੁਹਾਨੂੰ ਆਪ ਹੀ ਸਾਡੇ ਨਾਲ ਤੁਸੀਂ ਸਿਆਣੇ ਹੋ।
ਤੁਹਾਨੂੰ ਸ਼ੱਕ ਆ ਵੀ ਇਹਨਾਂ ਦੇ ਵੱਲੋਂ ਕੁਝ ਨਾ ਕੁਝ ਕੀਤਾ ਹੋ
ਸਾਨੂੰ ਸ਼ੱਕ ਨਹੀਂ, ਇਹ ਪਿੰਡ ਦੀ ਆਵਾਜ਼ ਹੈ, ਮੇਰੀ ਨਹੀਂ ਹੈ।
ਤੁਸੀਂ ਵੀ ਪਿੰਡ 'ਚ ਹੀ ਹੋ?
ਹਾਂ, ਇਹ ਪਿੰਡ ਦੀ ਆਵਾਜ਼ ਆ ਵੀ ਇਹ ਰਾਜਨੀਤਿਕ ਦੇ ਹਿਸਾਬ ਨਾਲ ਪਿੰਡ ਨਾਲ ਖੇਡਿਆ ਗਿਆ। ਜੇ ਸਾਡਾ ਕਾਲਮ ਹੈ ਜਿਹੜਾ ਅਧਿਕਾਰ ਹੈ ਵਿਹੜੇ ਨਾਲ, ਜੇ ਵਿਹੜੇ ਨਾਲ ਅਧਿਕਾਰ ਹੈ, ਉਹਨਾਂ ਦਾ ਹੱਕ ਬਣਦਾ, ਅਸੀਂ ਸਾਰੇ ਸਰਬਸੰਮਤੀ ਨਾਲ ਦੋਨਾਂ 'ਚ ਵਿਹੜਿਆਂ 'ਚ ਜਿਹੜਾ ਵੀ ਕੋਈ ਹੋਊਗਾ ਉਹਨਾਂ ਨੂੰ ਵੋਟਾਂ ਪਾਵਾਂਗੇ, ਪਰ ਇਹ ਇੱਥੇ ਰਾਜਨੀਤਿਕ ਨਹੀਂ ਹੋਣ ਦੇਣੇ।
ਕਾਰਨ ਕਿਉਂ ਲੱਗਦਾ? ਕਿਉਂਕਿ ਇਹਨਾਂ ਨੇ ਤਾਂ ਇਹ ਕਹਿੰਦੇ ਸੀ ਵੀ ਅਸੀਂ ਨਹੀਂ ਰਾਜਨੀਤੀ ਕਰਦੇ, ਪਹਿਲਾਂ ਵਾਲੀ ਰਾਜਨੀਤੀ ਪਹਿਲਾਂ ਵਾਲੇ ਕਰਦੇ।
ਇਹ ਮੈਂ ਭਗਵੰਤ ਮਾਨ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਵੀ ਆਹ ਲਹਿਰੇ ਬੇਗੇ ਦਾ ਜਿਹੜਾ ਨੈਸ਼ਨਲ ਹਾਈਵੇ ਇਹਨੂੰ ਦੇਖੇ ਵੀ ਆਹ ਆਹ ਰਾਜਨੀਤੀ ਨਾਲੋਂ ਅਸੀਂ ਐਵੇਂ ਚੰਗੇ ਆ।
ਐਮਐਲਏ ਮਿਲਣ ਹੀ ਨਹੀਂ ਆਇਆ, ਇਹ ਵੀ ਕਹੋ। ਐਮਐਲਏ ਦੇ ਘਰੇ ਗਏ ਆ ਜੀ ਅਸੀਂ, ਨਾ ਸਾਨੂੰ ਕੋਈ ਚਾਹ ਨਾ ਪਾਣੀ, ਨਾ ਸਾਡੀ ਗੱਲਬਾਤ ਹੀ ਨਹੀਂ ਸੁਣੀ ਗਈ। ਐਮਐਲਏ ਹਜੇ ਤੱਕ ਅਸੀਂ ਉੱਥੇ ਆ ਕੇ ਉੱਥੇ ਖੜ ਕੇ ਆਏ ਅੱਧਾ ਘੰਟਾ। ਸਾਡੇ ਪਿੰਡੋਂ ਵੋਟਾਂ ਵਧੀਆਂ ਆਮ ਆਦਮੀ ਪਾਰਟੀ ਦੀਆਂ, ਅਸੀਂ ਸਾਰੇ ਅਸੀਂ ਬੰਦੇ ਮੂਹਰੇ ਹੋ ਕੇ ਕਿਹਾ ਵੀ ਆਮ ਆਦਮੀ ਦੀ ਸਰਕਾਰ ਬਣੇ, ਅੱਜ ਅਸੀਂ ਪਿੱਟੀ ਜਾਂਦੇ ਆ। ਕੀ ਗੱਲ ਆ ਵੀ ਐਮਐਲਏ ਨੇ ਸਾਡੇ ਡੱਕਾ ਹੀ ਨਹੀਂ ਕਰਿਆ ਇੱਥੇ, ਡੱਕਾ ਵੀ ਨਹੀਂ ਹੋਇਆ। ਸਾਡੇ ਪਿੰਡ ਦੀ ਆਹ ਸੜਕ ਆ, ਆਹ ਸੜਕ ਤੇ ਜਾ ਕੇ ਦੇਖੋ ਟੋਏ, ਕੁਝ ਵੀ ਨਹੀਂ ਵਿਕਾਸ ਹੋਇਆ। ਮੈਂ ਕਹਿੰਦਾ ਸਰਕਾਰ, ਅਸੀਂ ਸਾਰੀਆਂ ਸਰਕਾਰਾਂ ਫੇਲ ਆ। ਅਸੀਂ ਮੂਹਰੇ ਹੋ ਕੇ ਆਮ ਆਦਮੀ ਦੀ ਸਰਕਾਰ ਬਣਾਈ ਸੀ, ਪੂਰੇ ਐਮਐਲਏ ਦੇ ਘਰੇ ਗਏ ਸੀ, ਪੂਰਾ ਵੀ ਆਮ ਆਦਮੀ ਦਾ ਐਮਐਲਏ ਬਣ ਗਿਆ, ਜ਼ੀਰੋ ਹੋ ਗਿਆ ਕੰਮ, ਕੀ ਕਰੀਏ?
ਇਹ ਕਿਉਂ ਐਮਐਲਏ ਨੇ ਕਿਉਂ ਕੀਤਾ ਹੋ ਸਕਦਾ ਐਸੀ ਕਿਹੜੀ ਕਿਹੜਾ? ਹਾਂ,
ਮੈਂ ਬਾਈ ਦੋ ਹਜ਼ਾਰ ਚੌਦਾਂ ਤੋਂ ਆਮ ਆਦਮੀ ਪਾਰਟੀ 'ਚ ਜੁੜਿਆ ਹੋਇਆ ਜੀ। ਉਦੋਂ ਜੱਸੀ ਜਸਰਾਜ ਐਮਐਲਏ ਮਤਲਬ ਐਮਪੀ ਦੀ ਸੀਟ ਤੋਂ ਉੱਠੇ ਹੋਏ ਸੀ, ਪਾਵੇ ਵਾਲਾ, ਹਾਂਜੀ।
ਜੱਸੀ ਪਾਵੇ ਵਾਲਾ,
ਉਦੋਂ ਮਤਲਬ ਵੀ ਸਾਡੇ ਪਿੰਡੋਂ ਨੌ ਵੋਟਾਂ ਪਈਆਂ ਸੀ। ਫਿਰ ਦੂਜੇ ਅਕਾਲੀ ਕਾਂਗਰਸੀ ਸਾਨੂੰ ਮਿਹਣੇ ਜੇ ਮਾਰਦੇ ਸੀ ਵੀ ਯਾਰ ਤੁਸੀਂ ਕੀ ਕਰਦੇ ਹੋ ਐ।
ਤੇ ਮਤਲਬ ਵੀ ਉਹਦੇ ਤੋਂ ਲੈ ਕੇ ਸਾਡੀ ਅੱਜ ਤੱਕ ਕੋਈ ਗੱਲ ਨਹੀਂ ਸੁਣੀ ਗਈ ਜੀ ਪਾਰਟੀ ਵੱਲੋਂ ਜੀ।
ਅੱਛਾ, ਹੂੰ, ਤੇ ਗਏ ਨਹੀਂ ਹੁਣ ਨਹੀਂ ਜਾ ਕੇ ਤੁਸੀਂ ਤਾਂ ਜਿਵੇਂ ਤੁਸੀਂ ਹਾਂ
ਗਏ ਸੀ ਬਾਈ ਐਮਐਲਏ ਦੇ ਘਰੇ, ਸੁਣੀ ਕੋਈ ਹੱਲ ਹੀ ਨਹੀਂ ਹੋਇਆ। ਸਾਨੂੰ ਤਾਂ ਉੱਥੇ ਘਰੋਂ ਬਹਿ ਕੇ ਮੁੜੇ, ਨਾ ਕਿਸੇ ਨੇ ਕੋਈ ਸਾਡੀ ਗੱਲ ਸੁਣੀ।
ਜਦੋਂ MLA ਸਾਹਿਬ ਦੇ ਘਰੇ ਗਏ ਆ, MLA ਸਾਹਿਬ ਸਾਨੂੰ ਨਹੀਂ ਪਤਾ ਵੀ ਘਰੇ ਆ, ਚੰਡੀਗੜ੍ਹ ਆ, ਬਠਿੰਡੇ ਆ, ਪਰ ਸਾਨੂੰ ਗੇਟ ਨਹੀਂ ਖੋਲਿਆ, ਸਾਨੂੰ ਗੇਟ ਨਹੀਂ ਖੋਲਿਆ।
ਟਲ ਗਿਆ ਬਾਈ, ਟਲ ਗਿਆ MLA ਨਾ, ਟਲ ਗਿਆ ਪੰਜਾਬੀ।
ਅਸੀਂ ਛੇ ਸੌ ਵੋਟ ਵਧਾਉਣ ਵਾਲਾ ਪਿੰਡ ਲਹਿਰਾ ਬੇਗਾ ਆਮ ਆਦਮੀ ਪਾਰਟੀ ਦੀ, ਤੇ ਅਸੀਂ ਉੱਥੇ ਧੱਕੇ ਖਾਂਦੇ ਤੁਰੇ ਫਿਰਦੇ ਹਾਂ।
ਇਸੇ ਗੱਲਾਂ ਤੋਂ ਹੀ ਜ਼ਾਹਰ ਹੈ ਜੀ, ਮਤਲਬ ਰਾਜਨੀਤੀ ਦੀ ਭੇਟ ਚੜਿਆ ਇਹ ਮੁੱਦਾ ਜੀ, ਇਸੇ ਗੱਲਾਂ ਤੋਂ ਹੀ ਆਉਂਦਾ ਇਹ।
ਉਸੇ ਗਰਮੀ ਹੋਰ ਨਹੀਂ ਸਾਨੂੰ ਪਬਲਿਕ ਨਾਲ ਨਹੀਂ ਸਾਡੇ ਪਿੰਡ
ਪਿੰਡ ਦਾ ਭਰੱਪਾ ਤੋੜਨ ਵਾਸਤੇ ਖੇਡ
ਤੁਸੀਂ ਤਾਂ ਤੁਸੀਂ ਤਾਂ
ਸਾਡਾ ਸਾ-
ਖੇਡੀ ਗਈ ਹੈ ਜੀ, ਇਹ ਚਾਲ ਹੈ।
ਤੁਸੀਂ ਤਾਂ ਕਹਿੰਦੇ MLA ਨੇ ਗੇਟ ਨਹੀਂ ਖੋਲਿਆ, ਇਹ ਤਾਂ ਕਹਿੰਦੇ ਨੇ ਕਿ ਮੁੱਖ ਮੰਤਰੀ ਦੀਆਂ ਕੋਠੀਆਂ ਵੀ ਖੁੱਲੀਆਂ ਨੇ, ਤੁਸੀਂ ਕਹਿੰਦੇ MLA ਨੇ ਗੇਟ ਖੋਲ੍ਹਤਾ।
ਅਸੀਂ ਵੱਡੇ ਭਾਈ ਜਾ ਕੇ ਆਏ ਆ, ਮੇਰੀ ਸੁਣ ਗੱਲ, ਅਸੀਂ ਕਾਹਦੇ ਖਾ-
ਬਾਕੀ ਕੋਈ ਮਿਲੇ ਹੀ ਨਹੀਂ ਜੀ, ਗੇਟ ਤਾਂ ਖੁੱਲਾ ਸੀ, ਕੋਈ ਬੰਦਾ ਹੀ ਨਹੀਂ ਮਿਲਿਆ ਉੱਥੇ MLA ਦੇ ਘਰੇ।
ਹਾਂਜੀ
ਉੱਥੇ ਜਾ ਕੇ ਆਏ ਆ
ਕਿ ਇੱਥੇ ਪ੍ਰਸ਼ਾਸਨ ਜਾਂ ਹੋਰ ਬੰਦੇ ਕਹਿੰਦੇ ਤੁਸੀਂ ਕਿਸੇ ਲੀਡਰ ਦੇ ਲਾਓ ਧਰਨਾ, ਕੌਣ ਆ ਉੱਥੇ ਬਈ? ਕੋਈ ਵੀ ਨਹੀਂ। ਕੱਲੀਆਂ ਗੱਡੀਆਂ ਖੜੀਆਂ, ਇੱਕ ਬੁੜੀ ਹੈ, ਕੋਈ ਨਹੀਂ, ਕੋਈ ਵੀ ਨਹੀਂ ਉੱਥੇ।
ਹਾਂਜੀ,
ਅਜੇ ਉਲਟੇ ਝੇਡਾਂ ਕਰਦੇ ਆ।
ਕੀ ਕਹਿੰਦੇ ਆ?
ਜਦੋਂ MLA ਦੇ ਗਏ, MLA ਦੇ ਘਰ ਵਾਲੀ ਨੇ ਪਹਿਲਾਂ ਸਾਡੇ ਪਿੰਡ ਦੇ ਮੁੰਡੇ ਦਾ ਨਾਂ ਲਿਆ, ਫਲਾਨਾ ਹੈਗਾ ਤੁਹਾਡੇ ਨਾਲ, ਉਹ ਭੇਟ ਪਵਾਇਆ। ਫੇਰ ਮੋੜ ਕੇ ਟਰੱਕ ਯੂਨੀਅਨ ਵਾਲੇ ਭੇਜਦਾ, ਟਰੱਕ ਯੂਨੀਅਨ ਦਾ ਪ੍ਰਧਾਨ ਆ ਜਿਹੜਾ, ਉੱਥੇ ਜਾਓ। ਚੱਲ ਇਹ ਨੌਜਵਾਨ ਮੁੰਡੇ ਆ, ਚਾਰ ਕੁ ਮੁੰਡੇ ਅੰਦਰ ਵੜ ਗਏ, ਉਹਨੇ ਬਾਹਰ ਡਾ ਲਿਆ।
ਅੰਦਰੋਂ ਬਾਹਰ ਡਾਲਿਆ।
ਉੱਥੋਂ ਅਸੀਂ
ਮੈਂ ਵੋਟਾਂ 'ਚ ਹਿੱਸਾ ਲੈਂਦਾ ਨਹੀਂ ਹੁੰਦਾ, ਜਾਣੀ ਪਿੰਡ ਦਾ ਤੇ ਮੇਰਾ ਹੱਕ।
ਇਹ ਰਾਜਨੀਤੀ ਦੀ ਭੇਟ ਮੁੱਦਾ ਇਸ।
ਮੁੱਦਾ ਇਹ ਵੀ ਹੈ ਨਾ ਜੀ, ਅਸੀਂ ਸਾਨੂੰ ਕੋਈ ਐਸਸੀ ਸੀਟ ਤੋਂ ਜਾਂ ਜਨਰਲ ਸੀਟ ਤੋਂ ਕੋਈ ਸਮੱਸਿਆ ਨਹੀਂ।
ਉਦੋਂ ਕੋਈ ਸਾਨੂੰ ਰੌਲਾ ਨਹੀਂ, ਕੋਈ ਬਣ ਜੇ
ਉਹ ਸਾਡੇ ਪਿੰਡ ਦਾ ਭਾਈਚਾਰਾ, ਜਿਵੇਂ ਸਾਡੇ ਪਿੰਡ ਦਾ ਨਗਰ ਕਹੂਗਾ ਅਸੀਂ ਤਾਂ ਨਗਰ ਦੇ ਨਾਲ ਆ, ਮੈਂ ਇਕੱਲਾ ਨਹੀਂ ਕੁਝ ਕਰ ਸਕਦਾ ਜਾਂ ਇਹ ਨਹੀਂ ਕਰ ਸਕਦੇ। ਸਾਨੂੰ ਤਾਂ ਸਮੱਸਿਆ ਇਹ ਹੈ ਵੀ ਜਿਨ੍ਹਾਂ ਨੇ ਇਹ ਸ਼ਰਾਰਤ ਕਰੀ ਹੈ ਸਾਡੇ ਸਾਹਮਣੇ ਕੀਤੇ ਜਾਣ ਉਹ, ਤਾਂ ਅਸੀਂ ਉਹਨਾਂ ਦਾ ਭਾਂਡਾ ਤਿਆਗੀਏ।
ਆ ਤਾਂ ਗਾਹਾਂ ਨੂੰ ਪਤਾ ਲੱਗੇ ਜੀ।
ਲੋਕਾਂ ਨੂੰ ਲੋਕਾਂ ਦਾ ਗੁੱਸਾ ਜਿਹੜਾ ਫੇਰ ਹੀ ਠੰਡਾ ਪਊਗਾ ਵੀ ਉਹ ਜਿਹੜੇ ਅਨਸਰ ਨੇ ਸ਼ਰਾਰਤੀ ਉਹਨਾਂ ਨੂੰ ਸਾਹਮਣੇ ਕੀਤਾ ਜਾਵੇ, ਨਾਮ ਜ਼ਾਹਰ ਕੀਤੇ ਜਾਣ, ਤਾਂ ਅਸੀਂ ਆਪਦਾ ਸਾਡਾ ਪਿੰਡ ਆ, ਸਾਡਾ ਪਰਿਵਾਰ ਆ, ਸਾਰੇ ਮੇਰੇ ਜਿੰਨੇ ਇੱਥੇ ਖੜੇ ਆ ਸਾਡਾ ਇੱਕ ਪਰਿਵਾਰ ਆ, ਏਕੇ ਕਰਕੇ ਅਸੀਂ ਇੱਥੇ ਬੈਠੇ ਆ, ਤਾਂ ਅਸੀਂ ਆਪਦਾ ਪਿੰਡ ਦੇ ਵਿੱਚ ਆਪਦਾ ਫੈਸਲਾ ਕਰ ਸਕੀਏ।
ਸਾਡਾ ਦਬਾੜ ਨਾ ਪਵੇ ਸਾਡਾ।
ਕੋਈ ਸਾਡਾ ਕਿਹੜਾ ਜੀ ਕਰਦਾ ਲੋਕਾਂ ਨੂੰ ਪਰੇਸ਼ਾਨ ਕਰਨ ਦਾ, ਜਦੋਂ ਆਪ ਅਸੀਂ ਜਾਂਦੇ ਹਾਂ, ਧਰਨੇ ਲੱਗੇ ਹੁੰਦੇ ਆ, ਆਪ ਮੁਸ਼ਕਲਾਂ ਦਾ ਸਾਹਮਣਾ ਕਰਦੇ ਆ, ਤਕਲੀਫ ਸਮਝਦੇ ਆ ਹਰੇਕ ਦੀ, ਪਰ ਜਦੋਂ ਸਾਡੀ ਕੋਈ ਸੁਣਵਾਈ ਨਹੀਂ ਬਈ ਸਾਡੇ ਕੋਲ ਤਾਂ ਸੜਕ ਹੀ ਰਹਿ ਗਈ, ਸਿੱਧਾ ਹਿਸਾਬ ਅਸੀਂ ਤਾਂ ਬੈਠਾਂਗੇ।
ਕੋਈ ਸੁਣਦਾ ਹੀ ਨਹੀਂ ਗੱਲ
ਪਰ ਸਾਡਾ ਹੱਲ ਕਰਿਆ ਜਾਵੇ, ਅਸੀਂ ਸਾਨੂੰ ਕੋਈ ਸਮੱਸਿਆ ਨਹੀਂ ਕਿਸੇ ਵੀ ਤਰ੍ਹਾਂ ਦੀ, ਬਸ ਸਾਡੇ ਸਵਾਲਾਂ ਦੇ ਜਵਾਬ ਦਿੱਤੇ ਜਾਣ
ਪਹਿਲਾਂ ਕਿਵੇਂ ਚੱਲਦੀ ਏ? ਪੰਜ ਸਾਲ ਐਸਸੀ, ਪੰਜ ਸਾਲ ਜਨਰਲ, ਐਂ ਚੱਲਦਾ ਆ?
ਜੀ। ਉਹ ਜਿਵੇਂ ਸਿਸਟਮ ਹੁੰਦਾ ਜੀ।
ਬਾਈ। ਆਹ ਸਾਲ ਪਿਛਲੇ ਸਾਲ ਜਿਹੜਾ ਆਹ ਸਾਲ ਹੁਣ ਇਦੂ ਪਹਿਲਾਂ ਜਰਨਲ ਸੀ, ਜਰਨਲ ਮੰਨ ਲਾ ਵੀ ਇਸਤਰੀ ਸੀਗੀ, ਇਦੂ ਪਹਿਲਾਂ ਰਿਜ਼ਰਵ ਸੀ ਸੀਟ, ਉਦੋਂ ਪਹਿਲਾਂ ਇੱਕ ਵਾਰੀ ਜਰਨਲ ਸੀ, ਫੇਰ ਰਿਜ਼ਰਵ ਸੀ ਹੈ। ਤੇ ਫਿਰ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜਾ ਕਾਨੂੰਨੀ ਤੌਰ ਤੇ ਜੋ ਵੀ ਹੱਲ ਹੈ ਰਾਜਨੀਤੀ ਨਾ ਕੀਤੀ ਜਾਵੇ।
ਇਹ ਪੱਤਰਕਾਰ ਸਾਹਿਬ ਮੇਰੀ ਸੁਣੋ,
ਵੀ ਅਸੀਂ ਕਹਿੰਦੇ ਆ ਅਸੀਂ ਸਾਨੂੰ ਕੋਈ ਬੰਦਾ ਨਹੀਂ ਜਾਂ ਜਰਨਲ ਬਣੇ ਜਾਂ ਕੋਈ, ਸਾਡੇ ਪਿੰਡ ਦੇ ਕੰਮ ਹੋਣੇ ਚਾਹੀਦੇ ਹੈ। ਇਹੀ ਗੱਲ ਇਹ ਪਿੰਡ ਦੇ ਲੋਕਾਂ ਨੇ ਕਿਹਾ ਵੀ ਇਹ ਚ ਰਾਜਨੀਤੀ ਨਾ ਹੋਵੇ, ਵੀ ਪਿੰਡਾਂ 'ਚ ਅੱਗੇ ਭਾਈਚਾਰਕ ਸਾਂਝ ਸੀ ਸਾਰੇ ਪਿੰਡਾਂ 'ਚ, ਸਾਰੇ ਪਿੰਡ ਰਲ ਮਿਲ ਕੇ ਰਹਿੰਦੇ ਸੀ।
ਭਾਈਚਾਰਕ ਸਾਂਝ ਬਣੀ ਰਹੇ, ਬਣੀ ਰਹੇ।
ਗੱਲ ਕਰ ਹੁਣ ਪਿੰਡਾਂ 'ਚ ਵੀ ਰਾਜਨੀਤੀ ਵੜ ਗਈ। ਇਹ ਗੱਲਾਂ ਦਾ ਮੁੱਦਾ ਇਹੀ ਹੈ ਸਾਡਾ ਵੀ ਸਾਨੂੰ ਬੰਦੇ ਜਿਹੜੇ ਸਾਡੇ ਪਿੰਡ ਦੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੇ ਇਹ ਇਹ ਕਰਿਆ, ਉਹ ਮੂਹਰੇ ਲਿਆਂਦੇ ਜਾਣ।
ਹਾਂ ਵੀ ਤੂੰ ਨਿਬੇੜ।
ਇਹ ਮੇਰੀ ਸੁਣੋ, ਮੈਂ ਆਮ ਆਦਮੀ 'ਚ ਡਟ ਕੇ ਸ- ਵੋਟਾਂ ਪਵਾਈਆਂ ਬਹੁਤ ਜ਼ੋਰ ਨਾਲ, ਹੈਂਡੀਕੈਪਟਾ ਮੈਂ ਹਾਂ ਪੂਰਾ।
ਹਾਂ ਨਿਬੇੜ ਤੁਸੀਂ ਤੁਸੀਂ ਠੀਕ ਹੈ।
ਸਾਰੇ ਪਿੰਡ ਨਹੀਂ ਜ਼ੋਰ ਲਾਇਆ।
ਖੁੱਡੀਆਂ ਦੀ ਖੁੱਡੀਆਂ ਮੇਰੇ ਨਾਲ ਚਾਹ ਪਾਣੀ ਪੀ ਕੇ ਗਿਆ, ਖੁੱਡੀਆਂ ਨੂੰ ਜਾ ਕੇ ਪੁੱਛ ਲੈ ਪਾਉਂਦੀ। ਅੱਛਾ, ਆਹ ਹੁਣ ਕੰਮ 'ਚ ਸਾਡਾ ਪਿੰਡ ਬਲੀ ਦਾ ਬੱਕਰਾ ਬਣਾਤਾ ਇਹ ਸਿਆਸੀ ਲੋਕਾਂ ਨੇ। ਸਾਡਾ ਇੱਕ ਪਿੰਡ ਸਾਰੇ ਇੱਕ ਮੂਰੀ ਲੰਘਦਾ, ਨਾ ਸਾਨੂੰ ਕੋਈ ਵਿਹੜੇ ਵਾਲੇ ਨਾ ਵਿਚਾਰੇ ਨਾ ਸਾਡਾ ਭਾਈਚਾਰਾ। ਅਸੀਂ ਚੁ- ਹੁਣ ਤਾਂ ਪੰਜਾਹ ਸੱਠ ਸੱਠ ਸਾਲਾਂ ਦੇ ਹੋ ਗਏ, ਉਹਨਾਂ ਦਾ ਨੂੰਹ ਮਾਰਦਾ ਸਾਡਾ ਰਿਸ਼ਤਾ।
ਅਸੀਂ ਇਹ ਅੱਗ ਨੂੰ ਕਹਿੰਦੇ ਵੀ ਅੱਗ ਕਿਉਂ ਪਾਈ ਆ, ਸਾਨੂੰ ਇਹ ਚਾਨਣ ਕੀਤਾ ਜਾਵੇ ਕਿਹਨੇ ਕਰਾਇਆ, ਕਿਹਨੇ ਕੀਤਾ।
ਦੋਨੇ ਕੈਂਡੀਡੇਟ ਆ ਜੀ, ਦੋਨੇ ਖੜੇ ਆ।
ਠੀਕ ਆ, ਇਹ ਸਾਡੇ ਆ ਵੀ ਜਵਾਕ ਸਾਡਾ, ਆ ਵੀ ਸਾਡਾ, ਸਾਡਾ ਸਾਡਾ ਭਾਈਚਾਰੇ 'ਚ ਕੋਈ ਗਲਤ ਨਹੀਂ।
ਜੇ ਕੋਈ ਵੈਰ ਵਿਰੋਧ ਹੋਵੇ, ਕੋਈ ਇੱਕ ਨਾ ਹੁੰਦਾ ਇਹਨਾਂ ਚੋਂ।
ਸਾਨੂੰ ਬਲੀ ਦਾ ਬੱਕਰਾ ਬਣਾਇਆ ਜਾਂਦਾ, ਉਹ ਸਾਨੂੰ ਚਾਨਣ ਹੋਵੇ ਸਾਡੇ ਨਗਰ ਨੂੰ। ਕਿਉਂ ਕੀਤਾ? ਪਹਿਲਾਂ ਤਾਂ ਜਰਨਲ ਸੀ ਤੇ ਰਾਤ ਕੱਲੇ ਦੋ ਘੰਟਿਆਂ ਬਾਅਦ ਹੀ ਫਿਰ ਜਰਨਲ ਬਣਦੀ ਆ।
ਕੱਲ ਪੰਜ ਵਜੇ ਤੱਕ ਤਾਂ ਜਰਨਲ ਸੀ ਜੀ, ਕੱਲ ਪੰਜ ਵਜੇ ਤੱਕ ਜਰਨਲ।
ਇਹ ਕਾਨੂੰਨ ਦਾ, ਸੰਵਿਧਾਨ ਦਾ ਕਿੱਥੇ ਲਿਖਿਆ, ਕਿਹੜੀ ਕਿਤਾਬ 'ਚ ਲਿਖਿਆ ਸੰਵਿਧਾਨ?
ਹਾਂਜੀ, ਕਿਵੇਂ?
ਵਾਰਡਾਂ ਦੇ ਵਿੱਚ ਵੀ ਤੋੜ ਫੋੜ ਕਰੀ ਹੈ ਜੀ, ਭਾਈਚਾਰਕ ਸਾਂਝ ਖਰਾਬ ਕਰਨ ਖਾਤਰ। ਇਹ ਹਾਂ
ਜਿੱਥੋਂ ਕਿ ਪਤਾ ਲੱਗਦਾ ਸੀ ਵੀ ਇਹ ਬੰਦਾ ਪੰਚ ਜਿੱਤੂਗਾ, ਉੱਥੋਂ ਉਸ ਵਾਰਡ ਚੋਂ ਕੱਢ ਕੇ ਹੋਰ ਵਾਰਡ 'ਚ ਪਾਇਆ ਗਿਆ।
ਹੋਰ ਵਾਰਡ ਚ ਮਾਰਿਆ ਇਹ ਇਹ ਸਾਰੇ ਬੰਦੇ।
ਜਿੱਥੋਂ ਪਤਾ ਲੱਗਦਾ ਸੀ ਵੀ ਇੱਥੇ ਬੰਦਾ ਕੋਈ ਇਹ ਪੰਚ ਮਤਲਬ ਵੀ ਕਾਮਯਾਬ ਹੋਊਗਾ, ਇਹ ਮੁੰਡਾ ਖੁਦ ਹੈ।
ਹਾਂ,
ਇਹਦਾ ਮਤਲਬ ਵੀ ਵਾਰਡ ਚੋਂ ਬ- ਬ- ਅੱਗਲੇ ਪਿਛਲੇ ਘਰ ਸਾਰੇ ਵਿੱਚ ਹੈ, ਇਹਨੂੰ ਇਕੱਲੇ ਨੂੰ ਮਤਲਬ ਵੀ ਤਿੰਨ ਵੋਟਾਂ ਇਹਦੀਆਂ ਨੂੰ ਪਾਸੇ ਮਾਰਿਆ। ਨੌ ਨੰਬਰ ਵਾਰਡ।
ਕਦੋਂ ਤੋਂ ਇਹ ਚੀਜ਼ਾਂ ਕਦੋਂ ਤੋਂ ਚੱਲ ਰਹੀਆਂ?
ਇਹ ਪੰਜ ਚਾਰ ਦਿਨਾਂ ਤੋਂ ਚੱਲ ਰਹੀਆਂ ਜੀ। ਅੱਜ ਤੋਂ ਵੋਟਰ ਸੂਚੀ ਆਈ ਆ, ਉਦੋਂ ਹੀ ਪਤਾ ਲੱਗਿਆ ਵੀ ਇਹ ਹਾਂ ਵੀ ਵਾਰਡ ਨੰਬਰ ਚ ਐਮਪੀ ਦੀ ਮਤਲਬ ਜਿਹੜੀ ਇਲੈਕਸ਼ਨ ਹੋਏ ਨੇ, ਉਦੋਂ ਉਸ ਵਾਰਡ ਚ ਵੋਟ ਪਾ ਕੇ ਹਟਿਆ, ਹੁਣ ਉਸ ਵਾਰਡ ਚ ਇਹਦੀ ਵੋਟ ਹੈ ਨਹੀਂ।
ਉਹ ਪਾਈ ਆ, ਹੋਰ ਹੀ ਪਾਸੇ ਮਾਰਿਆ।
ਸਾਡੇ ਪਿੰਡ ਦੇ ਸਾਡੇ ਪਿੰਡ ਦੇ ਲੋਕ ਤਾਂ ਇੰਨੇ ਭੋਲੇ ਆ ਜੀ, ਕਿਸੇ ਨੇ ਗੌਰ ਨਹੀਂ ਕੀਤੀ ਵੀ ਕਿੱਥੇ ਵਾਰਡ ਆ ਕਿੱਥੇ ਨਹੀਂ, ਕਿਉਂ ਵੀ ਸਭ ਦਾ ਇੱਕ ਆ ਭਾਈ, ਜਿਵੇਂ ਚੱਲੂਗਾ ਉਵੇਂ ਚੱਲੂਗਾ। ਕਿਸੇ ਨੇ ਜਰਨਲ ਦੀ ਵੀ ਅਨਾਉਂਸਮੈਂਟ ਆ ਗਈ, ਉਹ ਦੇਖ ਲਿਆ, ਵੀ ਕਿਸੇ ਨੇ ਕੋਈ ਇਸ ਤਰ੍ਹਾਂ ਦਾ ਵੀ ਨਾ ਤਾਂ ਕਿਸੇ MLA ਕੋਲੇ ਗਿਆ, ਨਾ ਕਿਸੇ ਅਫਸਰ ਕੋਲੇ, ਨਾ ਮੈਂ ਗਿਆ, ਨਾ ਬਾਈ ਗੁਰਬਖਸ਼ ਗਿਆ ਵੀ ਭਾਈ ਐਂ ਕਰੋ ਵੀ ਜਿਵੇਂ ਨਗਰ ਕਰੂਗਾ, ਕਿ ਨਗਰ ਨੇ ਸਰਪੰਚ ਚੁਣਨਾ, ਨਗਰ ਬਣਾਊਗਾ, ਨਗਰ ਦੇ ਨਾਲ ਸੀ ਅਸੀਂ ਸਾਰੇ।
ਦੇਖੇ ਹੀ ਨਹੀਂ।
ਪਰ ਸਾਰੇ ਭੋਲੇ ਭਾਲੇ ਲੋਕਾਂ ਦਾ ਇਸਤੇਮਾਲ ਕੀਤਾ ਗਿਆ, ਕਠਪੁਤਲੀਆਂ ਬਣਾ ਲਿਆ, ਉਂਗਲਾਂ ਤੇ ਨਚਾਇਆ ਜਾ ਰਿਹਾ।
ਸਾਰਿਆਂ ਨੂੰ। ਫਿਰ ਜਿਵੇਂ ਬਾਈ ਵਰਗੇ ਕਹਿੰਦੇ ਆ ਵੀ ਕਹਿੰਦੇ ਅਸੀਂ ਚੌਦਾਂ ਤੋਂ ਜੁੜੇ ਆ, ਫਿਰ ਜੇ ਚੌਦਾਂ ਤੋਂ ਜੁੜਿਆਂ ਵਾਲੇ ਦੀ ਨਹੀਂ ਸੁਣੀ ਗਈ, ਫਿਰ ਸੁਣੀ ਕਿਹਨਾਂ ਦੀ ਗਈ ਹੈ ਇੱਥੇ?
ਹਾਂ, ਸਾਰਿਆਂ ਨੂੰ।
ਇਹ ਤਾਂ ਹੁਣ ਕੀ ਪਤਾ ਜੀ ਕਿਹਦੀ ਸੁਣੀ ਜਾਈਦੀ ਹੈ ਜੀ। ਅਸੀਂ ਆਪ ਮਤਲਬ ਦੋ ਵਾਰੀ ਫੰਡ ਦਿੱਤਾ ਜੀ ਅਕਾਲੀ ਦਲ ਨੂੰ ਛੱਡ ਕੇ, ਮਤਲਬ ਵੀ ਆਮ ਆਦਮੀ ਚ ਹੋਇਆ, ਸਾਡੀ ਕਿੰਨੀ ਕੁ ਸੁਣਵਾਈ ਹੋਈ ਹੈ?
ਤਾਈ ਸੜਕ ਰੁੱਕ ਵੱਡੇ ਭਾਈ ਆ
ਨਹੀਂ ਹੁੰਦੀ ਜੀ। ਸਾਨੂੰ ਟਾਈਮ ਦੇ ਕੇ MLA ਪਰਸੋਂ ਘਰੋਂ ਨਿਕਲ ਗਿਆ ਪਹਿਲਾਂ ਕਿ ਤੁਸੀਂ ਪੰਜ ਦਸ ਮਿੰਟ ਲੇਟ ਹੋ ਗਏ। ਜੇ ਸਾਨੂੰ ਟਾਈਮ ਦਿੱਤਾ ਤਾਂ ਸਾਨੂੰ ਦਸ ਮਿੰਟ ਉਡੀਕ ਨਹੀਂ ਸੀ ਸਕਦੇ? ਸਾਨੂੰ ਟਾਈਮ ਦਿੱਤਾ।
ਇਹ ਇਹ ਪੰਜਾਬ ਦੇ ਭੋਲੇ ਭਾਲੇ ਲੋਕਾਂ ਦਾ ਕਸੂਰ ਆ ਜਿਹੜਾ ਪੰਜਾਬ ਆਮ ਆਦਮੀ ਪਾਰਟੀ ਸਰਕਾਰ ਬਣਾਤੀ, ਇੰਨੇ ਬਾਨਵੇਂ ਬੰਦੇ ਮੂਹਰੇ ਭੇਜਤੇ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ। ਇਹ ਸਾਡੇ ਭੋਲੇਪਣ ਦਾ ਹੀ ਉਹ ਨਤੀਜਾ।
ਪਰ ਉਹ ਤਾਂ ਕਹਿੰਦੇ ਅਸੀਂ ਆਮ ਲੋਕਾਂ ਦੀ ਸੁਣਦੇ ਬਾਹਲੀਆਂ, ਸਾਡੀ ਨਹੀਂ ਸੁਣਦੇ।
ਕੋਈ ਨਹੀਂ ਸੁਣਦਾ ਇੱਥੇ। ਆਹ ਦੇਖ ਲਓ ਕਿੰਨਾ ਪਾੜਕ ਪਾਇਆ ਪਿਆ ਸਾਡਾ ਵਿੱਚ।
ਜੇ ਆਮ ਦੀ ਸੁਣਵਾਈ ਹੋਈ ਜਾਂਦੀ ਹੋਵੇ ਜੀ, ਤਿੰਨ ਵਾਰੀ ਮਤਲਬ ਪਾਈ ਦੇ ਚ ਮੈਂ ਮੰਤਰੀ ਮੰਡਲ ਚ ਫੇਰ ਬਦਲ ਕਰਦੇ। ਆਮ ਆਦਮੀ ਦੀ ਸੁਣਵਾਈ ਕਿਹਦੇ ਹੈ?
ਬਹੁਤਾ ਭਾਈ ਆ, ਬਸ ਕਰੋ, ਬਸ ਕਰੋ। ਓਕੇ ਵੱਡੇ ਭਾਈ, ਬਸ ਸਾਡਾ ਇਹੀ ਆ
ਕੋਈ ਸੁਣਵਾਈ ਨਹੀਂ।
ਪਾਰਟੀਆਂ ਕਿਹੜੀਆਂ ਰਹਿ ਗਈਆਂ?
ਪੰਜਾਬੀ ਚ।
ਉਹੀ ਅਕਾਲੀ ਦਲ ਵਾਲੇ ਬੰਦੇ ਆਮ ਆਦਮੀ ਚ ਆਈ ਜਾਂਦੇ ਆ, ਕੀ ਰਹਿ ਗਿਆ? ਇਹਦਾ ਚਿਹਰੇ ਬਦਲ ਗਏ, ਬੰਦੇ ਬਦਲ ਗਏ, ਉਹੀ ਲੀਡਰ ਤਾਂ ਉਹੀ ਹੈ। ਅੱਜ ਦੇਖੋ ਅਕਾਲੀ ਦਲ ਚ ਆ ਬੰਦਾ, ਕੱਲ ਨੂੰ ਆਮ ਆਦਮੀ ਚ, ਪਰਸੋਂ ਕਾਂਗਰਸ ਵਾਲਾ ਫੇਰ ਆਮ ਆਦਮੀ ਚ। ਕਿਹਨੂੰ ਬੁੱਧੂ ਬਣਾਉਣੇ ਹੋ? ਆਮ ਆਦਮੀ ਕਿਹੜਾ ਰਹਿ ਗਿਆ?
ਬਾ ਉਹੀ ਸਭ ਕੁਝ ਚੱਲੀ ਜਾਂਦਾ ਬਾਈ।
ਉਹੀ ਅਕਾਲੀ ਦਲ ਦਾ ਬੰਦਾ ਆਮ ਆਦਮੀ ਚ, ਕਾਂਗਰਸ ਦਾ ਬੰਦਾ ਆਮ ਆਦਮੀ, ਫਿਰ ਆਮ ਆਦਮੀ ਕਿੱਧਰੋਂ ਰਹੇਗੀ?
ਅਸੀਂ ਪਿੰਡ 'ਚ ਬਿਨਾਂ ਪਾਰਟੀ ਤੋਂ ਕਹੀ ਜਾਂਦੇ ਆ ਤੇ ਸਾਡੀ ਸਿਆਸਤ ਦੀ ਭੇਟ ਚੜੀ ਜਾਂਦੀ ਆ ਚੋਣ।
ਲੋਕ ਤਾਂ ਅੱਡ ਅੱਡ ਹੋਈ ਜਾਂਦੇ, ਅਕਾਲੀ ਦਲ ਕੰਨੀ ਹੈ, ਮੈਂ ਕਾਂਗਰਸ ਕੰਨੀ ਹੈ, ਤੇ ਅਕਾਲੀ ਦਲ ਦੇ ਲੀਡਰ ਆਮ ਆਦਮੀ ਚਾਹੀਦਾ, ਫਿਰ ਆਮ ਆਦਮੀ ਕਿਹੜੀ ਰਹਿ ਗਈ ਬਾਈ? ਆਮ ਆਦਮੀ ਕਿੱਧਰੋਂ ਕਹੀਏ ਅਸੀਂ?
ਵੀ ਸਾਡਾ ਹੱਲ ਹੋਵੇ, ਕਿਉਂ ਹੋਰ
ਆਮ ਆਦਮੀ ਤਾਂ ਤਾਂ ਹੈ ਜੇ ਜਿਹੜੇ ਤੁਸੀਂ ਤੁਸੀਂ ਆਮ ਆਮ ਬੰਦੇ ਲਓ, ਤੁਸੀਂ ਚੱਕ ਕੇ ਅਕਾਲੀ ਦਲ ਦੇ ਲੀਡਰ ਨੂੰ
ਕਰੋ ਵੀ ਸਾਡਾ
ਸਾਡੀ ਤਾਂ ਬਾਈ ਜੀ ਮੰਗ ਇੱਕੋ ਹੈ, ਡੀਸੀ ਸਾਹਿਬ ਸਾਨੂੰ ਭਰੋਸਾ ਦਿਵਾਉਣ ਵੀ ਤੁਹਾਡੀ ਸੀਟ ਜਰਨਲ ਹੋਊਗੀ ਸਰਪੰਚੀ ਦੀ, ਅਸੀਂ ਫੇਰ ਧਰਨਾ ਚੱਕਾਂਗੇ।
ਤੁਸੀਂ ਆਪ ਦਾ ਸੀਟ ਦੇ ਦਿੰਦੇ ਹੋ।
ਨਹੀਂ ਅਸੀਂ ਕਿਸੇ ਕੀਮਤ ਤੇ ਧਰਨਾ ਨਹੀਂ ਚੱਕਦੇ।
ਇਹ ਸਿਆਸੀ।
ਉਹਨਾਂ ਚਿਰ ਅਸੀਂ ਸਾਨੂੰ ਦਿਨ ਰਾਤ ਦਾ ਭਾਵੇਂ ਪੱਕਾ ਮੋਰਚਾ ਲਾਉਣਾ ਪਈ ਜੀ ਬੈਠਾਂਗੇ, ਨਹੀਂ ਅਸੀਂ ਵੋਟਾਂ ਵੋਟਾਂ ਦਾ ਬਾਈਕਾਟ ਕਰਾਂਗੇ।
ਇੱਕ ਮਿੰਟ ਭਾਈ, ਹੈਲੋ,
ਅਸੀਂ ਲਿਖ ਕੇ ਵੀ ਦੇਵਾਂਗੇ ਇਲੈਕਸ਼ਨ ਕਮਿਸ਼ਨ ਨੂੰ ਵੀ ਸਾਡੇ ਪਿੰਡ ਚੋਣ ਅਮਲਾ ਨਾ ਭੇਜਿਆ ਜਾਵੇ, ਅਸੀਂ ਵੋਟ ਨਹੀਂ ਪਾਉਂਦੇ।
ਕੋਈ ਸਾਨੂੰ ਵਿਤਕਰਾ ਉਹ ਚੀਜ਼ ਮੇਰੀ ਸੁਣ ਗੱਲ ਵੱਡੇ ਭਾਈ, ਸਿਆਸੀ ਗੱਲ ਤੇ ਹੋਈ ਆ ਇਹ ਗੱਲ, ਕਿਵੇਂ ਕਿ ਗਵਰਨਮੈਂਟ ਨੇ ਉੱਤੋਂ ਲਾਣਾ ਫਿਰ ਠੀਕ ਆ।
ਸਰਪੰਚ ਦੀ ਚੋਣ ਹੀ ਨਹੀਂ ਅਸੀਂ ਕੈਂਸਲ ਕਰਵਾਵਾਂਗੇ ਅਸੀਂ।
ਜੇ ਸਿਆਸੀ ਹਿੱਕ ਨਾ ਕਰਿਆ ਗਿਆ, ਫਿਰ ਉਹ ਸੀਸਾ ਕਰਿਆ ਜਾਵੇ, ਕੁੰਡੀ ਕਰਾਰਬਾਰੀ ਹੋਵੇ ਉਹ ਬੰਦੇ ਦੇ ਜਿਹੜਾ ਬੰਦਾ ਗਲਤ ਕਰ ਰਿਹਾ।
ਜੇ ਕਾਨੂੰਨ ਤੌਰ ਤੇ ਐਸਸੀ ਸੀ ਸਾਨੂੰ ਕੋਈ ਦਿੱਕਤ ਨਹੀਂ ਗੀ, ਸਾਨੂੰ ਕੋਈ ਦਿੱਕਤ ਨਹੀਂ ਜੇ ਐਸਸੀ ਸੀਗੀ। ਜੇ ਮਤਲਬ ਵੀ ਇਹਦੇ ਨਾਲ ਛੇੜਛਾੜ ਕੀਤੀ ਗਈ ਹੈ, ਫਿਰ ਸਾਨੂੰ ਇਹ ਚਾਨਣ ਕੀਤਾ ਜਾਵੇ ਵੀ ਇਹ ਗੱਲ ਕਿਉਂ ਹੋਈ, ਕਿਹਨੇ
ਮੁੱਖ ਤਾਂ ਮੁੱਖ ਤਾਂ MLA ਹੁੰਦਾ। ਹੁਣ ਤੁਸੀਂ ਕਹਿੰਦੇ ਹੋ ਵੀ MLA ਸੁਣਦਾ ਨਹੀਂ, ਫਿਰ ਹੋਰ ਸੁਣੂ ਕਿਹੜਾ?
ਨਹੀਂ ਸੁਣਦਾ ਜੀ, ਅਸੀਂ ਘਰੇ ਗਏ।
MLA ਤਾਂ ਭੱਜ ਗਿਆ, ਘਰੋਂ ਆਏ ਤੜਕੇ ਗਿਆ ਸੀ ਮੈਂ, ਮੇਰੇ ਨੂੰਹ ਨਹੀਂ ਧੀ ਨਹੀਂ, ਮੈਂ ਕੱਲਾ ਜਾਣ ਦੀ ਜਾਣਾ, ਮੈਂ ਪਿੰਡ ਦੀ ਚੰਗਾ ਮੰਨਦਾ ਵੀ ਪਿੰਡ ਮੇਰਾ ਵਧੇ ਫੁੱਲੇ। ਉੱਥੇ ਗਿਆ ਮੈਂ ਵੀ ਗੋਡੇ ਰਗੜਦਾ, ਗਰਦ ਪੱਟ ਗਿਆ। ਦੱਸੋ ਹੈ ਘਰ ਵਾਲੀ
ਪੰਜ ਵਜੇ ਤੱਕ
ਸੁਣੂ ਕੌਣ ਤੁਹਾਡੀ?
ਸੁਣ ਲੈ ਕਿ ਆਪ ਆਪ ਤਾਂ ਸੜਕ ਤੇ ਬੈਠੇ ਆ।
ਸੜਕ ਨੇ ਸੁਣਨੀ ਆ ਜੀ, ਬੈਠੇ ਆ ਇੱਥੇ ਅਸੀਂ। ਘਰੇ ਆਪ ਗੇਟ ਖੋਲਿਆ ਜੀ MLA ਦਾ ਜਾ ਕੇ, ਸਾਰੀ ਸੰਗਤ ਆ ਜਿਹੜੀ ਗਈ ਆ, ਉਹ ਕਹਿੰਦੇ ਉਹਨਾਂ ਦੇ ਘਰ ਵਾਲੇ ਸੀਗੇ ਵੀ ਉਹ ਵਾਈਫ ਉਹਨਾਂ ਦੀ, ਉਹ ਕਹਿੰਦੇ ਸੀ ਵੀ ਗੱਲ ਕਰਵਾਉਣੇ ਆ ਕੋਈ ਨਾ। ਉਹਨਾਂ ਨੇ ਫੋਨ ਚੱਕਿਆ, ਕਹਿੰਦੇ ਵੀ ਉੱਪਲੀ ਸਾਹਿਬ ਸਾਡੇ ਟਰੱਕ ਯੂਨੀਅਨ ਦਾ ਪ੍ਰਧਾਨ ਆ ਜੀ, ਵੀ ਕਹਿੰਦੇ ਉਹਨਾਂ ਨਾਲ ਉਹ ਉਹਨਾਂ ਦੇ ਸਲਾਹਕਾਰ ਆ ਕੋਈ, ਵੀ ਉਹਨਾਂ ਨਾਲ ਗੱਲ ਕਰੋ ਤੁਸੀਂ ਜਾ ਕੇ। ਅਸੀਂ ਭੁੱਚੋ ਮੰਡੀ ਆ ਗਏ ਜੀ, ਉਹਨਾਂ ਨੇ ਹੀ ਬਾਹਰ ਡਾਲਿਆ, ਉਹਨਾਂ ਨੇ ਨਹੀਂ ਬਾਹਰ ਖੋਲਿਆ। ਅਸੀਂ ਐਂਡ ਤੇ ਆ ਕੇ ਜਮਾ ਧਰਨਾ ਲਾਇਆ ਜੀ। ਸਾਡਾ ਜੀ ਨਹੀਂ ਕਰਦਾ ਸੀਗਾ ਇਹ ਕੰਮ ਕਰਨ ਨੂੰ ਜਦੋਂ ਕੋਈ ਹੱਲ ਨਹੀਂ ਹੋਇਆ। ਜਦੋਂ ਇੰਨਾ ਟਾਈਮ ਹੋ ਗਿਆ ਜੀ ਸਾਨੂੰ ਬੈਠਿਆਂ ਨੂੰ, ਦੋ ਢਾਈ ਘੰਟੇ ਹੋ ਗਏ। MLA ਜੇ ਕੋਈ ਰਾਜਨੀਤੀ ਤੌਰ ਤੇ ਕੰਮ ਨਾ ਹੁੰਦਾ ਇੱਥੇ ਆ ਕੇ ਸਾਡੇ ਨਾਲ ਮਿਲ ਗੱਲਬਾਤ ਕਰਦੇ ਸੀ। ਉਹੀ MLA ਜਿਹਨੂੰ ਅਸੀਂ ਵੋਟਾਂ ਪਾ ਕੇ ਜਿਤਾਇਆ, ਉਹਦੇ ਘਰੇ ਜਾ ਕੇ ਜਸ਼ਨ ਮਨਾਏ ਸੀ, ਅੱਜ ਅਸੀਂ ਉਹਨੂੰ ਬੁਰੇ ਲੱਗੀ ਜਾਂਦੇ ਆ।
ਸਾਡੇ ਪਿੰਡ ਚੋਂ ਸਾਰਿਆਂ ਨਾਲੋਂ ਵੱਧ ਵੋਟ ਆ ਬਾਈ MLA ਨੂੰ ਪਈ। ਹਾਂ ਹਾਂ, ਕੱਲ ਸ਼ਾਮ ਪੰਜ ਵਜੇ ਤੱਕ ਬਾਈ ਆਪਣੀ ਇਹ ਸਾਡੀ ਜਰਨਲ ਸੀ ਸੀਟ, ਇਹਨਾਂ ਨੇ ਪੈਸੇ ਪੂਏ ਕੁਝ ਵੀ ਕਰਿਆ ਆਪਾਂ ਨੂੰ ਨਹੀਂ ਪਤਾ, ਪਰ ਇਹਨਾਂ ਨੇ ਬਾਈ ਸਾਡੀ ਇਹ ਕਰਾਈ ਆ।
ਲੋਕ ਸਭਾ ਸਾਰਿਆਂ ਨਾਲੋਂ ਵੱਧ ਵੋਟਾਂ ਨਿਕਲੀਆਂ ਨੇ ਲੋਕ ਸਭਾ ਐਮਪੀ ਚ ਸਾਰਿਆਂ ਨਾਲੋਂ ਵੱਧ ਨਿਕਲੀਆਂ ਨੇ
ਜਿਹੜੇ ਬਾਈ
ਕਰਾਈ ਆ ਯਾਰ, ਤੈਨੂੰ ਅਸੀਂ ਕਹਿੰਦੇ ਆ ਸਾਡੇ ਦਿਮਾਗ 'ਚ ਫਰਕ ਨਹੀਂ, ਸਰੇ ਆਮ ਹੋਈ ਆ, ਸਰੇ ਆਮ ਇਹ ਇਹ ਮਹਿਬਤ ਹੋਈ ਆ।
ਸਾਡਾ ਕੋਈ ਐਸਸੀ ਭਾਈਚਾਰੇ ਨਾਲ ਵੀ ਕੋਈ ਵਿਤਕਰਾ ਨਹੀਂ ਵੀ ਹਾਂ ਹਾਂ ਉਹ ਨਾ ਉਹਨਾਂ ਦਾ ਸਰਪੰਚ ਨਾ ਬਣ ਜੇ, ਪਰ ਜੇ ਤਾਂ ਬਾਈ ਪਿੱਛੇ ਤੋਂ ਹੀ ਐਸਸੀ ਆਈ ਆ ਤਾਂ ਬਣ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜੀ ਜਰਨਲ ਤੋਂ ਐਸਸੀ ਕਰਾਈ ਉਹ ਤਾਂ ਫਿਰ ਬਾਈ ਯਾਰ ਧੱਕਾ ਸਾਰਾ ਸਾਰਾ।
ਜਿਹਨੇ ਕਰਾਈ ਆ ਉਹਨਾਂ ਦਾ ਫਿਰ ਇਹਨਾਂ ਨਾਲ ਵਿਰੋਧ ਕੀ ਹੋ ਸਕਦਾ ਇਹਦੇ ਨਾਲ ਜਾਂ ਮੁੰਡਾ ਇੱਥੇ
ਮਹਾਰਾਜ ਜਾਣਦਾ,
ਮਹਾਰਾਜ ਜਾਣਦਾ ਵੀ ਇਹਨਾਂ ਨਾਲ ਦੋਨੇ ਮੁੰਡੇ ਉੱਠੇ ਆ ਨੇ, ਵਧੀਆ ਆਪੇ ਦੀ ਭਾਈਚਾਰਕ ਆ, ਸਮਰਥਕ ਸਾਰੇ ਇਕੱਠੇ ਆ, ਸਾਡਾ ਕੋਈ ਵਿਰੋਧ ਨਹੀਂ। ਅਸੀਂ ਇਹ ਕਹਿੰਦੇ ਵੀ ਭਾਈ ਐਂ ਕਰਕੇ ਅਸੀਂ ਸਰਪੰਚ ਉੱਠੇ ਆ, ਅਸੀਂ ਕਿਹਾ ਬਾਈ ਸਪੋਰਟ ਆ। ਇਹ ਵਿਚਾਰੇ ਆਪਦਾ ਮਿਹਨਤ ਕਰਦੇ ਫਿਰਦੇ ਆ ਦੋਨੇ ਮੁੰਡੇ ਕੱਲੇ। ਗੱਲ ਹੀ ਇਹ ਕੁਛ ਹੋ ਗਿਆ, ਰਾਜਨੀਤਿਕ ਕਾਨੂੰਨ ਤੌਰ ਤੇ ਕੋਈ ਨਹੀਂ, ਇਹ ਪਿੰਡ ਦੇ ਬੰਦੇ ਹੀ ਆ ਜਿਹੜੇ ਕੋਈ ਹੋਣਗੇ ਸ਼ਰਾਰਤੀ ਅਨਸਰ, ਉਹਨਾਂ ਨੇ ਕਰਿਆ। ਜੇ ਇਹ ਪਹਿਲਾਂ ਤੋਂ ਹੁੰਦੀ ਫਿਰ ਸਾਨੂੰ ਕੋਈ ਵਿਰੋਧ ਦਾ ਕਰਨ ਦੀ ਲੋੜ ਨਹੀਂ ਸੀ। ਜੇ ਬਾਈ ਐਸਸੀ ਹੁੰਦੀ ਜਾਂ ਉਹ, ਅਸੀਂ ਉਹਨਾਂ ਦੀ ਸਪੋਰਟ ਕਰਾਂਗੇ। ਸਾਡੇ ਭਾਈ ਆ ਯਾਰ ਉਹ ਉਹ ਅੱਜ ਸਾਡੇ ਨਾਲ ਹੁਣ ਖੜੇ ਆ ਸਾਡੇ ਵਿੱਚ, ਇੱਥੇ ਇਕੱਠ 'ਚ ਵੀ ਬੈਠੇ ਆ ਬਾਈ। ਪਹਿਲਾਂ ਵੀ ਬਾਈ ਸਮਰਥਕ ਅਸੀਂ ਕਰਦੇ ਰਹੇ ਆ, ਜਾਂ ਅਸੀਂ ਕੋਈ ਸਰਪੰਚ ਨਹੀਂ ਬਣਾਇਆ, ਪਰ ਇਹ ਚਾਲ ਆ ਬਾਈ ਸਾਰੀ। ਤੇ ਇਹ ਤਾਂ ਕਰਕੇ ਜੇ ਕੋਈ ਐਡੀ ਗੱਲ ਹੁੰਦੀ MLA ਸਾਹਿਬ ਆਉਂਦੇ ਸਾਡੇ ਨਾਲ ਗੱਲ ਕਰਦੇ। ਦੋ ਢਾਈ ਘੰਟੇ ਹੋ ਗਏ ਸਾਡੇ ਕਿਸੇ ਨੇ ਨਹੀਂ ਸੁਣੀ। ਸਰਕਾਰ ਆ ਜਮਾ ਖਤਮ ਹੋ ਚੁੱਕੀ ਆ ਬਾਈ, ਇਹ ਦੂਜੀਆਂ ਸਰਕਾਰਾਂ ਨੂੰ ਵੀ।
ਅਸੀਂ ਜੀ ਐਸਸੀ ਕੈਟਾਗਰੀ ਦੇ ਵਿੱਚ ਆਉਣੇ ਆ, ਜਨਰਲ ਕੈਟਾਗਰੀ ਦੇ ਵਿੱਚ ਆਉਂਦੇ ਆ। ਸਾਡੀ ਜਿਹੜੀ ਪਿੰਡ ਦੀ ਏਕਤਾ, ਅਸੀਂ ਪਿੰਡ ਦੀ ਏਕਤਾ ਚਾਹੁੰਦੇ ਆ। ਅਸੀਂ ਨਹੀਂ ਚਾਹੁੰਦੇ ਸਾਡੇ ਕੋਈ ਦਫਾੜ ਪਵੇ।
ਤੇ ਦਫਾੜ ਸਾਡੇ ਜਿਹੜੇ ਪਿੰਡ ਦੇ ਸ਼ਰਾਰਤੀ ਅਨਸਰ ਆ ਉਹਨਾਂ ਨੇ ਪਵਾਈ ਆ ਜਾਣ ਬੁੱਝ ਕੇ। ਜਾਂ ਤਾਂ ਐਂ ਕਹ ਲਓ ਵੀ ਇਹਨੂੰ ਨਹੀਂ ਚਾਹੁੰਦੇ, ਜਾਂ ਐਂ ਕਹ ਲਓ ਵੀ ਇਹਨੂੰ ਨਹੀਂ ਚਾਹੁੰਦੇ। ਦਫਾੜ ਉਹਨਾਂ ਨੇ ਇਕੱਲੇ ਪਿੰਡ ਦੇ ਵਿੱਚ ਨਹੀਂ, ਸਾਡੇ ਦੋਨੇ ਧਿਰਾਂ ਦੇ ਵਿੱਚ ਵੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਆਪਸ ਵਿੱਚ ਪਾਟਣ, ਪਰ ਅਸੀਂ ਇਹ ਚਾਹੁੰਦੇ ਸੀ ਨਹੀਂ ਪਾਟਦੇ। ਕੱਲ ਨੂੰ ਇਹ ਅਸਰ ਸਾਡੇ ਬੱਚਿਆਂ ਤੇ ਨਾ ਪਵੇ। ਸਾਡੇ ਪਿੰਡ ਦਾ ਜਿਹੜਾ ਮੰਨ ਕੇ ਚੱਲ ਵਿਕਾਸ ਹੋਣਾ ਸੀ ਉਹ ਹੋਰ ਪਿੱਛੇ ਨੂੰ ਜਾਈ ਜਾਂਦਾ। ਸਾਡੇ ਸਕੂਲ ਦਾ ਗਰਾਊਂਡ ਜਾ ਕੇ ਦੇਖੋ ਕਿਤੇ ਹੈ, ਸਾਡੇ ਜਵਾਕ ਕਿੱਥੋਂ ਜਾ ਕੇ ਉੱਥੇ ਨੇਜੇ ਸਿੱਟ ਲੈਣਗੇ।
ਸਾਡਾ ਚਾਲੀ ਸਾਲ ਪਹਿਲਾਂ ਹੀ ਪਿੰਡ ਆ ਜੀ ਮਗਰ ਪਿਆ, ਸਾਡਾ ਪਿੰਡ ਚਾਲੀ ਸਾਲ ਪਹਿਲਾਂ ਮਗਰ ਹੈਗਾ ਤੇ ਦਸ ਸਾਲ ਹੋਰ ਮਗਰ ਪਾਈ ਜਾਂਦੇ ਆ।
ਸਾਡੇ ਸਕੂਲ ਦੇ ਵਿੱਚ ਗਰਾਊਂਡ ਵੀ ਹੈ ਨਹੀਂਗਾ।
ਜੇ MLA ਸੱਚਾ ਹੈ, MLA ਇੱਥੇ ਕਿਉਂ ਨਹੀਂ ਆਉਂਦਾਗਾ? ਇੱਥੇ ਵੀ ਆ ਸਕਦਾ MLA. ਜਦੋਂ ਅਸੀਂ ਪਿੰਡ ਦੀਆਂ ਵੋਟਾਂ ਪਾਈਆਂ, ਸਾਡੇ ਪਿੰਡ ਦੇ ਸਾਡੇ ਸਾਰੇ ਸਭ ਤੋਂ ਵੱਧ ਵੋਟ ਸਾਡੇ ਪਿੰਡ ਦੀ ਸੀਗੀ। ਜੇ MLA ਸੱਚਾ ਫਿਰ ਇੱਥੇ ਆਵੇ MLA, ਕਿਉਂ ਨਹੀਂ ਆਉਂਦਾਗਾ ਉਹ? ਜਦੋਂ ਸਾਨੂੰ ਟਾਈਮ ਦਿੱਤਾ, ਜਦੋਂ ਸਾਨੂੰ ਟਾਈਮ ਦਿੱਤਾ।
ਅਸੀਂ ਬਾਈ ਸੁਬਾਹ ਘਰੇ ਵੀ ਜਾ ਕੇ ਆਏ ਉਹਨਾਂ ਦੇ, ਅਸੀਂ ਸੁਬਾਹ ਉਹਨਾਂ ਦੇ ਘਰੇ ਵੀ ਗਏ ਆ ਤੜਕੇ। ਪਹਿਲਾਂ ਅਸੀਂ ਐ ਰੋਡ ਐ ਨਹੀਂ ਆ ਕੇ ਜਾਮ ਹੀ ਕਰ ਲਿਆ। ਉੱਥੋਂ ਸਾਨੂੰ ਉੱਥੇ ਕਿਸੇ ਨੇ ਫੋਨ ਵੀ ਨਹੀਂ ਚੱਕਿਆ ਸਾਡਾ। ਜਦੋਂ MLA ਸਾਹਿਬ ਨੂੰ ਫੋਨ ਲਾਇਆ, ਉਹਨਾਂ ਨੇ ਘਰਦਿਆਂ ਨੇ ਫੋਨ ਲਾਇਆ ਹੋਊਗਾ ਅੱਗੇ ਵੀ ਹਾਂ ਆਉਂਦੇ ਆਉਂਦੇ, ਕਿਸੇ ਨੇ ਗੱਲ ਨਹੀਂ ਸੁਣੀ ਸੁਣੀ ਉਹ।
ਹੁਣ ਮੈਨੂੰ ਇੱਕ ਗੱਲ ਦੱਸ ਦਿਓ, ਤੁਸੀਂ ਮੰਗ ਕੀ ਰੱਖਦੇ ਹੋ? ਮੈਂ ਮੁੱਖ ਮੰਗ ਹੁਣ ਜਿਵੇਂ ਜੀ ਹਾਂ ਦੱਸੋ।
ਬਾਈ ਜੀ, ਸਾਡੇ ਪਿੰਡ ਦੀ ਏਕਤਾ ਗੀ, ਠੀਕ ਹੈ। ਪਿੰਡ ਦੇ ਵਿੱਚ ਡਿਸਪਿਊਟ ਪੈਦਾ ਹੋ ਰਿਹਾ ਤਾਂ MLA ਸਾਹਿਬ ਨੂੰ ਚਾਹੀਦਾ ਵੀ ਮਾਹੌਲ ਖਰਾਬ ਨਾ ਹੋਵੇ। ਮੈਂ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਆ, ਕਿਰਨਜੀਤ ਗਹਿਰੀ ਸਾਹਿਬ ਨਾਲ ਹੁੰਦੇ ਆ। ਮੈਂ ਡੀਐਸਪੀ ਸਾਹਿਬ ਨਾਲ ਵੀ ਹੁਣ ਇਹੀ ਗੱਲ ਕਰਕੇ ਆਇਆ। ਤਾਂ ਮਤਲਬ ਏਕਤਾ ਬਣੀ ਰਹਿਣੀ ਚਾਹੀਦੀ ਹੈ, ਕੋਈ ਡਿਸਪਿਊਟ ਨਹੀਂ ਪੈਦਾ ਹੋਣਾ ਚਾਹੀਦਾ, ਮਾਹੌਲ ਖਰਾਬ ਨਹੀਂ ਹੋਣਾ ਚਾਹੀਦਾ, ਸ਼ਾਂਤੀ ਵਾਲਾ ਮਾਹੌਲ ਬਣਨਾ ਚਾਹੀਦਾ। ਬਹੁਤ ਮਿਹਨਤ ਕਰ ਰਹੇ ਆ ਬੰਦੇ ਉਸ ਦਿਨ ਤੋਂ ਲੈ ਕੇ।
ਇੱਕ ਚੀਜ਼ ਇੱਕ ਚੀਜ਼ ਦੱਸ ਦਿਓ ਬਾਈ ਆਖਰ, ਜੋ ਜਿਵੇਂ ਤੁਸੀਂ ਗੱਲ ਕਰੀ ਵੀ ਚੌਦਾਂ ਤੋਂ ਨਾਲ ਜੁੜੇ, ਜਦੋਂ ਤੁਹਾਡੀ ਨਹੀਂ ਸੁਣੀ ਜਾਂਦੀ ਦੁੱਖ ਹੁੰਦਾ ਵੀ ਯਾਰ ਅਸੀਂ ਤਾਂ ਚੌਦਾਂ ਤੋਂ ਜੁੜੇ ਹੋਏ ਆ, ਸਾਡੀ ਨਹੀਂ ਸੁਣੀ ਗਈ?
ਹਾਂਜੀ ਹਾਂਜੀ ਬਹੁਤ ਜ਼ਿਆਦਾ ਦੁੱਖ ਹੁੰਦਾ ਬਾਈ। ਜਦੋਂ ਅਸੀਂ ਸ਼ੁਰੂ ਸ਼ੁਰੂ ਚ ਚੱਲੇ ਨਾ, ਸਾਨੂੰ ਚਿਹੜਾ ਕਰਦੇ ਸੀ ਲੋਕ ਵੀ ਯਾਰ ਤੁਸੀਂ ਇਹ ਆ ਕੇ ਵੱਡੇ, ਕੋਈ ਕੇਜਰੀਵਾਲ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ। ਹੁਣ ਉਹ- ਉਹਨਾਂ ਤੋਂ ਜਦੋਂ ਸਾਡਾ ਟਾਈਮ ਆਇਆ ਸੀ, ਹੁਣ ਸਾਡੀ ਸੁਣੀ ਨਹੀਂ ਗਈ। ਬਹੁਤ ਦੁੱਖ ਹੁੰਦਾ ਬਾਈ, ਬਹੁਤ ਦੁੱਖ ਹੁੰਦਾ।
ਬਹੁਤ ਦੁੱਖ ਹੁੰਦਾ। ਤੇ MLA ਦੇ ਪਰਿਵਾਰ ਕਿਸੇ ਮੈਂਬਰ ਨੂੰ ਕਹਿ ਦੇਣਾ ਸੀ, ਉਹ ਵੀ ਤੁਰਦੇ ਫਿਰਦੇ ਰਹਿੰਦੇ, ਉਹਨਾਂ ਦਾ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ?
ਕਰੀ ਸੀਗੀ ਜੀ ਰਾਬਤਾ, ਕਹਿੰਦੇ ਵੀ ਉਹ ਹੈ ਨਹੀਂ ਗੇ ਘਰੇ, ਬਾਹਰ ਚਲੇ ਗਏ ਕਹਿੰਦੇ ਜੀ।
ਚਲੇ ਹੁਣ ਤੁਸੀਂ ਤੁਸੀਂ ਕੀ ਮੰਗ ਰੱਖਦੇ ਹੋ ਮੁੱਖ?
ਸ- ਅਸੀਂ ਤਾਂ ਇਹੀ ਮੰਗ ਕਹਿੰਦੇ ਜੀ ਵੀ ਸਾਨੂੰ ਨਾ ਤਾਂ ਜਰਨਲ ਦਾ ਨਾ ਰਿਜ਼ਰਵ ਦਾ, ਜੋ ਕਾਨੂੰਨ ਤੌਰ ਤੇ ਜੇ ਐਸਸੀ ਆ ਸਾਡੇ ਰਿਜ਼ਰਵ ਹੈ ਤਾਂ ਸਾਡੇ ਵੀ ਭਰਾ ਕੇ ਰਿਜ਼ਰਵ ਹੋਣੀ ਚਾਹੀਦੀ ਹੈ। ਜੇ ਕਿਸੇ ਨੇ ਸ਼ਰਾਰਤ ਕੀਤੀ ਹੈ ਤਾਂ ਮਤਲਬ ਵੀ ਫਿਰ ਜਰਨਲ ਹੋਣੀ ਚਾਹੀਦੀ ਹੈ, ਬਸ ਇਹੋ ਹੀ।
ਸਾਡੇ ਐਸਸੀ ਵਿੰਗ ਦੇ ਹਾਂਜੀ ਸਾਡੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਬਾਈ ਮਨਜੀਤ ਸਿੰਘ, ਇਹ ਵੀ ਤੁਰਦੇ ਫਿਰਦੇ ਆ ਸਾਡੇ ਨਾਲ। ਸਾਨੂੰ ਕਿਸੇ ਤਰ੍ਹਾਂ ਦਾ ਸਾਡੇ ਪਿੰਡ 'ਚ ਕੋਈ ਚੱਕਰ ਨਹੀਂ, ਸਾਰਾ ਨਗਰ ਇੱਕ ਸਾਥ, ਐਸਸੀ ਭਾਈ ਵੀ ਬੈਠੇ ਆ, ਜ਼ਿਮੀਂਦਾਰ ਵੀ ਬੈਠੇ, ਹਰ ਇੱਕ ਵਰਗ ਬੈਠਾ ਪਿੰਡ ਦਾ ਇੱਥੇ। ਬਸ ਅਸੀਂ ਤਾਂ ਇਹ ਚਾਹੁੰਦੇ ਆ ਵੀ ਜਿਹੜੇ ਲੋਕਾਂ ਨੇ ਇਹ ਕੰਮ ਕਰਿਆ ਉਹਨਾਂ ਦਾ ਸ਼ੀਸ਼ਾ ਸਾਡੇ ਸਾਹਮਣੇ ਕੀਤਾ ਜਾਵੇ, ਤਾਂ ਕਿ ਅਸੀਂ ਆਪਦਾ ਜਿਹੜਾ ਸਾਡਾ ਪਿੰਡ ਆ, ਪਰਿਵਾਰ ਆ ਸਾਡਾ, ਅਸੀਂ ਕੋਈ ਆਪਦਾ ਫੈਸਲਾ ਕਰੀਏ। ਪਰ ਸਾਨੂੰ ਕਿਸੇ ਨਾਲ ਕੋਈ ਇਹ ਤਾਂ ਤੁਸੀਂ ਛੱਡ ਦਿਓ ਵੀ ਐਸਸੀ ਕਰਾਉਣੇ, ਜਨਰਲ ਕਰਾਉਣੇ, ਸਾਨੂੰ ਤਾਂ ਬਸ ਚਾਨਣ ਹੋ ਜੇ ਵੀ ਆਹ ਬੰਦੇ ਨੇ ਭਾਈ ਆਹ ਕੰਮ ਕਰਿਆ।
ਵੀ ਤੁਹਾਨੂੰ ਲੱਗਦਾ ਵੀ ਸ਼ਰਾਰਤ ਹੋਈ ਆ ਕੋਈ?
ਹਾਂਜੀ, ਸ਼ਰਾਰਤ ਹੋਈ ਹੈ, ਇਹ ਤੋਂ ਬਿਨਾਂ ਹੋਰ ਕੋਈ ਕੋਈ ਤੋਂ ਬਿਨਾਂ ਕੋਈ ਕੰਮ ਕਰ ਹੀ ਨਹੀਂ ਸਕਦਾ ਜੀ।
ਜੀ ਜੀ। ਤਾਂ ਪਿੰਡ ਵਾਸੀਆਂ ਦਾ ਇਹ ਇਲਜ਼ਾਮ ਆ ਕਿ ਕਿਸੇ ਤਰ੍ਹਾਂ ਦੀ ਸ਼ਰਾਰਤ ਕੀਤੀ ਗਈ। ਹਾਲਾਂਕਿ ਇੱਕ ਇਲਜ਼ਾਮ ਇਹ ਇਹ ਵੀ ਆ ਕਿ ਆਮ ਆਦਮੀ ਪਾਰਟੀ ਦੇ ਮਾਸਟਰ ਜਗਸੀਰ ਨੂੰ ਅਸੀਂ ਵੋਟਾਂ ਪਾ ਕੇ ਸਭ ਤੋਂ ਵੱਧ ਵੋਟਾਂ ਤੇ ਇੱਥੋਂ ਜਿਤਾ ਕੇ ਤੋਰਿਆ ਸੀ, ਪਰ ਅੱਜ ਜਦ ਉਹਨਾਂ ਦੇ ਘਰ ਗਏ ਤਾਂ ਉਹਨਾਂ ਨੇ ਮਿਲਣਾ ਤਾਂ ਬੜੇ ਦੂਰ ਦੀ ਗੱਲ ਆ, ਸਾਨੂੰ ਚਾਹ ਪਾਣੀ ਤੱਕ ਨਹੀਂ ਪੁੱਛਿਆ, ਸਾਡੀ ਵਾਰਤਾਲਾਪ ਸਾਡੇ ਨਾਲ ਕਰਨੀ ਉਹ ਤਾਂ ਬੜੀ ਦੂਰ ਦੀ ਗੱਲ ਆ। ਇਹਨਾਂ ਦਾ ਇਲਜ਼ਾਮ ਇਹੋ ਆ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਐਸੀ ਜਰਨਲ ਦਾ ਸਾਡਾ ਪਾੜਾ ਆ, ਇਹ ਕਹਿੰਦੇ ਨੇ ਕਿ ਕਾਨੂੰਨ ਮੁਤਾਬਕ ਜਿਸ ਤਰ੍ਹਾਂ ਦਾ ਬਣਦਾ ਉਸ ਤਰ੍ਹਾਂ ਦੇ ਨਾਲ ਕੀਤਾ ਜਾਵੇ, ਤੇ ਜੇਕਰ ਸ਼ਰਾਰਤ ਕਿਸੇ ਦੇ ਵੱਲੋਂ ਕੀਤੀ ਆ ਤਾਂ ਉਹ ਜੱਗ ਜ਼ਹਿਰ ਜਿਹੜੀ ਆ ਜ਼ਰੂਰ ਹੋਣੀ ਚਾਹੀਦੀ, ਸ਼ਰਾਰਤ ਨਸ਼ਰ ਜਿਹੜੀ ਆ ਜ਼ਰੂਰ ਹੋਣੀ ਚਾਹੀਦੀ।
ਜਿਹੜਾ ਬਾਈ ਜੀ ਇਹ ਬੇਗੇ ਧਰਨਾ ਲੱਗਾ, ਸ਼ਾਇਦ ਤੁਹਾਡੇ ਧਿਆਨ ਦੇ ਵਿੱਚ ਹੋਵੇ। ਇਹ ਕਹਿੰਦੇ ਅਸੀਂ MLA ਸਾਹਿਬ ਦੇ ਘਰ ਵੀ ਗਏ ਸੀ ਕਹਿੰਦੇ, ਪਰ ਸਾਨੂੰ ਕਹਿੰਦੇ ਮਿਲਣਾ ਤੱਕ ਮੁਨਾਸਿਬ ਨਹੀਂ ਸਮਝਿਆ ਕਹਿੰਦੇ।
ਅੱਜ ਤਾਂ ਹੈ ਹੀ ਨਹੀਂ ਸੀ ਜੀ ਐਮਐਲਏ ਸਾਹਿਬ।
ਓਕੇ, ਇਹਨਾਂ ਦਾ ਕੋਈ ਅ, ਤੁਹਾਡੇ ਤੱਕ ਪਹੁੰ- ਅ, ਪਹੁੰਚ ਹੀ ਨਹੀਂ ਹੋਈ ਕਿਸੇ ਤਰ੍ਹਾਂ ਦੀ?
ਫੋਨ ਤੇ ਗੱਲ ਹੋਈ ਸੀਗੀ, ਇਹਨਾਂ ਨੂੰ ਦੱਸਿਆ ਗਿਆ ਹੈਗਾ ਕਿ ਜੀ ਅਸੀਂ ਤਾਂ ਪਟਿਆਲੇ ਹੈਗੇ।
ਹਾਂਜੀ। ਓਕੇ, ਨਹੀਂ ਉਸ ਮਾ ਉਸ ਮਾਮਲੇ ਦੇ ਵਿੱਚ ਜਿਹੜੇ ਮਾਮਲੇ ਧਰਨਾ ਲੱਗਿਆ, ਕਹਿੰਦੇ ਸੀ ਕਿਉਂਕਿ ਸਾਡਾ ਜਰਨਲ ਤੋਂ ਰਿਜ਼ਰਵ ਕੀਤਾ ਗਿਆ ਪਿੰਡ, ਕਹਿੰਦੇ ਕੱਲ੍ਹ ਤੱਕ ਉਹ ਸੀਗਾ, ਅੱਜ ਤੱਕ ਜਨਰਲ ਸੀ, ਕਹਿੰਦੇ ਇਸ ਮਾਮਲੇ ਦੇ ਵਿੱਚ ਹੀ ਪੁੱਛਣ ਗਏ ਸੀ, ਪਰ ਕਹਿੰਦੇ ਸਾਡੀ ਕੋਈ ਪੁੱਛ ਗਿੱਛ ਹੀ ਨਹੀਂ ਸਰ ਐਮਐਲਏ ਸਾਹਿਬ ਨੇ ਕੀਤੀ।
ਮੀਟਿੰਗ 'ਚ। ਜੀ। ਸਰ, ਜਦੋਂ ਘਰੇ ਕੋਈ ਹੈ ਹੀ ਨਹੀਂ ਗਾ, ਮਿਲੂ ਕੌਣ ਦੱਸੋ?
ਹੈਂ?
ਘਰੇ ਕੋਈ ਹੈ ਹੀ ਨਹੀਂ ਸੀਗਾ, ਮਿਲੂਗਾ ਕੌਣ?
ਨਹੀਂ ਜੀ, ਫੋਨ ਤੇ ਇਸ ਮਾਮਲੇ ਦੇ ਵਿੱਚ ਗੱਲਬਾਤ ਕੋਈ ਐਮਐਲਏ ਸਾਹਿਬ ਦੇ ਨਾਲ ਹੋਈ ਹੋ?
ਫੋਨ ਤੇ ਸਾਹਿਬ ਨੇ ਉਹਨਾਂ ਨੂੰ ਕਿਹਾ ਜੀ, ਕਹਿੰਦਾ ਅਸੀਂ ਡੀ ਸਾਹਿਬ ਨਾਲ ਗੱਲ ਕਰਦੇ ਹੈਗੇ ਵੀ ਕਿਵੇਂ ਹੋਇਆ ਹੈਗਾ, ਕਿਸ ਤਰ੍ਹਾਂ ਹੋਇਆ।
ਕੀ? ਅੱਛਾ, ਇੰਨੀ ਗੱਲ ਹੋਈ।
ਹਾਂਜੀ।
ਓਕੇ, ਇਹ ਗੱਲ ਕਹੀਏ ਵੀ ਡੀ ਸਾਹਿਬ ਨਾਲ ਗੱਲ ਕਰਦੇ ਹਾਂ।
ਹਾਂਜੀ, ਕੀ ਕਹਿ ਰਹੇ ਹੋ?
ਕਹਿੰਦੇ ਕਿ ਇਹਨੂੰ ਰ- ਮਤਲਬ ਰਿਜ਼ਰਵ ਕਰਵਾਉਣ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਇਨਵੋਲਵਮੈਂਟ ਹੈ।
ਹੂੰ। ਨਹੀਂ, ਮੇਰੀ ਗੱਲ ਸੁਣੋ ਜੀ, ਐਮਐਲਏ ਸਾਹਿਬ ਨੇ ਜਿਹੜੀ ਲਿਸਟ ਭੇਜੀ ਹੈਗੀ, ਇਹ ਪਤਾ ਨਹੀਂ ਕੀ ਚੇਂਜ ਹੋਇਆ, ਕੀ ਨਹੀਂ ਚੇਂਜ ਹੋਇਆ, ਪਤਾ ਕੀ ਕਰਦੇ ਆ ਜੀ, ਕਿਉਂਕਿ ਐਮਐਲਏ ਸਾਹਿਬ ਮੀਟਿੰਗ 'ਚ ਇਸ ਟਾਈਮ।
ਜੀ। ਜੀ।
ਜਦੋਂ ਵੀ ਬਾਹਰ ਆਉਂਦੇ ਮੈਂ ਉਹਨਾਂ ਨਾਲ ਗੱਲ ਜ਼ਰੂਰ ਕਰਵਾਊਂਗਾ ਡੀ ਸਾਹਿਬ ਦੀ।
ਜੀ।
ਡੀ ਸਾਹਿਬ ਨਾਲ ਇੱਕ ਵਾਰ ਗੱਲ ਹੋਈ ਸੀਗੀ, ਉਹ ਕਹਿੰਦੇ ਅਸੀਂ ਕਰਦੇ ਹੈਗੇ, ਕਹਿੰਦੇ ਸਾਰੀ ਲਿਸਟ ਦੁਬਾਰਾ ਤੋਂ ਵੈਰੀਫਾਈ।
ਜੀ, ਮਤਲਬ ਜਿਵੇਂ ਤੁਸੀਂ ਇਨਵੋਲਵਮੈਂਟ ਦੀ ਗੱਲ ਕਰਦੇ ਗੱਲ ਕਰਦੇ ਨੇ ਪਿੰਡ ਵਾਲੇ ਵੀ ਰਾਜਨੀਤਿਕ ਇਨ-
ਹਾਂਜੀ। ਦੇਖੋ ਜੀ, ਹੁਣ ਰਾਜਨੀਤੀ ਤਾਂ ਆਮ ਆਦਮੀ ਪਾਰਟੀ ਦੀ ਐਮਐਲਏ ਸਾਹਿਬ।
ਹਾਂ, ਮੈਂ ਉਹੀ ਗੱਲ ਕਰਦਾ, ਉਹ ਕਹਿੰਦੇ ਵੀ ਇਹਨਾਂ ਨੇ ਜਾਣਬੁੱਝ ਕੇ ਕਰਵਾਇਆ ਨਾ।
ਹੂੰ। ਜਾਣ ਬੁੱਝ ਕੇ ਕਿਵੇਂ ਹੋ ਜੂਗਾ, ਮੈਨੂੰ ਇਹ ਦੱਸੋ ਜੀ।
ਮੈਂ ਮੈਂ ਤਾਂ ਉਹੀ ਪੁੱਛ ਰਿਹਾ ਜੀ, ਉਹ ਇਲਜ਼ਾਮ ਆ ਉਹਨਾਂ ਦਾ, ਮੈਂ ਤਾਂ ਹੀ ਜਵਾਬ ਲੈ ਰਿਹਾ ਤੁਹਾਡੇ ਤੋਂ।
ਹੂੰ। ਦੇਖੋ ਜੀ, ਜਿੰਨੇ ਮੂੰਹ ਉਨੀਆਂ ਗੱਲਾਂ।
ਓਕੇ।
ਕਿ ਨਹੀਂ ਜੀ?
ਜੀ, ਜਾਣ ਮਤਲਬ ਜਾਂ ਤੁਸੀਂ ਕਹਿ ਰਹੇ ਹੋ ਕਿ ਇਹ ਸਭ ਨੂੰ ਨਕਾਰਦੇ ਹੋ ਵੀ ਨਹੀਂ ਅਸੀਂ ਨਹੀਂ ਕੁਝ ਨਹੀਂ ਕਰੋ।
ਹਾਂ। ਨਹੀਂ ਨਹੀਂ ਨਹੀਂ, ਅਸੀਂ ਕੁਛ ਵੀ ਨਹੀਂ ਕੀਤਾ, ਅਸੀਂ ਤਾਂ ਜਦੋਂ ਦੀ ਭੇਜੀ ਸੀ। ਮੈਂ ਤਾਂ ਕੱਲ੍ਹ ਵੀ ਉਹਨਾਂ ਨੂੰ ਮਿਲੇ ਸੀ, ਐਮਐਲਏ ਸਾਹਿਬ ਵੀ ਮਿਲੇ ਸੀਗੇ ਜਨਰਲ ਵਾਸਤੇ ਡੀ ਸਾਹਿਬ ਨੂੰ।
ਜੀ। ਜੀ।
ਡੀ ਸਾਹਿਬ ਨੂੰ ਕੱਲ੍ਹ ਵੀ ਮਿਲੇ ਸੀਗੇ, WhatsApp ਵੀ ਕੀਤਾ ਉਹਨਾਂ ਨੂੰ ਕਿ ਲਹਿਰਾ ਬੇਗਾ ਜਨਰਲ ਹੋਣੀ ਚਾਹੀਦੀ ਹੈ।
ਜੀ।
ਪਿੰਡ ਪ੍ਰਧਾਨ ਵੀ ਨਾਲ ਹੀ ਸੀਗੇ ਆਪਣੇ ਆਮ ਆਦਮੀ ਪਾਰਟੀ ਦੇ, ਸਾਰੇ ਡੀਸੀ ਦਫ਼ਤਰ ਗਏ ਸੀਗੇ ਐਮਐਲਏ ਸਾਹਿਬ ਨਾਲ।
ਜੀ। ਜੀ। ਜੀ।
ਉਹ ਕਹਿੰਦੇ ਜਨਰਲ ਹੈ ਕਿ ਅਸੀਂ ਵੀ ਜਨਰਲ ਕਹਿ ਕੇ ਆਏ ਉਹਨਾਂ ਨੂੰ।
ਜੀ। ਓਕੇ, ਤੁਸੀਂ ਕਹਿ ਕੇ ਆਏ ਹੋ ਜਨਰਲ।
ਹਾਂਜੀ।
ਇਸ ਬਾਬਤ ਪਿੰਡ ਵਾਲਿਆਂ ਨਾਲ ਤੁਹਾਡੀ ਪਹਿਲਾਂ ਗੱਲ ਹੋਈ, ਉਹਨਾਂ ਨੇ ਤੁਹਾਨੂੰ ਕਿਹਾ ਵੀ ਜਨਰਲ ਰੱਖੋ ਸਾਡੀ?
ਜੀ, ਜਦੋਂ ਕਿਹਾ ਹੈਗਾ ਤਾਂ ਤਾਂ ਹੀ ਐਮਐਲਏ ਸਾਹਿਬ ਗਏ ਸੀ ਨਾ ਕਹਿਣ ਦੁਬਾਰਾ ਤੋਂ ਵੀ ਕਿ ਸਾਡੇ ਆ ਜਿਹੜੇ ਭੇਜੇ ਜਨਰਲ ਹੀ ਹੋਣੀ ਚਾਹੀਦੀ ਹੈ ਸਪੈਸ਼ਲ।
ਓ ਓਕੇ। ਜੀ।
ਕੱਲ੍ਹ ਨਾਲ ਵੀ ਗਏ ਆ ਜੀ ਆਪਣੇ ਬੰਦੇ।
ਕੱਲ੍ਹ ਗਏ ਨਾਲ?
ਹਾਂ, ਕਹਿ ਕੇ ਵੀ ਆਏ ਐਮਐਲਏ ਸਾਹਿਬ ਉਹਨਾਂ ਨੂੰ।
ਬੇਗੇ ਦੇ?
ਹਾਂਜੀ।
ਬੇਗੇ ਦੇ, ਠੀਕ ਹੈ, ਓਕੇ। ਤੁਹਾਡਾ ਸ਼ੁਭ ਨਾਮ ਬਾਈ ਜੀ?
ਹਾਂਜੀ, ਰਸਤੇ ਹੈ ਮੇਰਾ ਨਾਮ ਐਮਐਲਏ ਸਾਹਿਬ ਦਾ ਪੀ ਏ।
ਕ- ਕੀ?
ਹੁਣ ਲਿਸਟ ਆਈ ਹੈ, ਪਤਾ ਨਹੀਂ ਕੀ ਹੋਇਆ ਲਿਸਟ ਪਤਾ ਕਿਵੇਂ ਕੀ ਕਰ ਰਸਤੀ ਹੈ ਜੀ ਮੇਰਾ ਨਾਮ ਐਮਐਲਏ ਸਾਹਿਬ ਦਾ ਪੀਏ।
Okay okay. ਓਕੇ ਓਕੇ ਓਕੇ, ਠੀਕ ਹੈ ਜੀ, thank you so much.